ਤੇ ਜਿਹੜਾ ਪਿਛਲਾ ਪੰਦਰਾਂ ਸੌ ਆਇਆ ਸੀ ਮਹੀਨੇ ਦਾ, ਉਹ ਕਿੱਧਰ ਗਿਆ ਤੇਰਾ?
ਉਹ ਮੇਰਾ ਚੱਲ ਗਿਆ ਦਵਾਈਆਂ ਬੂਟੀਆਂ ਤੇ।
ਦਵਾਈ ਬੂਟੀ ਤੇ ਤੇਰੀ ਘਰੋਂ ਆਉਂਦੀ ਐ, ਫਿਰ ਤੂੰ ਝੂਠ ਬੋਲੀ ਇੰਨੀ ਹੈਗੀ।
ਸਰਕਾਰ ਬੁੜਿਆਂ ਨੂੰ ਪੰਦਰਾਂ ਸੌ ਰੁਪਇਆ ਦਿੰਦੀ ਹੈ, ਉਹ ਐਂ ਦਿੰਦੀ ਹੈ ਵੀ ਉਹਦੇ ਨੂੰਹ ਪੁੱਤ ਤੋਂ ਧੱਕੇ ਨਾਲ ਖੋਹ ਕੇ ਲੈ ਜਾਣ, ਗਲ 'ਚ ਗੂਠਾ ਧਰ ਕੇ ਖੋਲਣ।
ਮੰਨੂ ਵੇ, ਵੇ ਮਨੂਆ, ਖਨੀ ਕਾਚ ਗੁੜਿਆ ਰਹਿੰਦਾ, ਇਹ ਬੋਲਦਾ ਹੀ ਨਹੀਂ ਹੈਗਾ।
ਹਾਂ ਬੇਬੇ, ਕੀ ਹੋ ਗਿਆ?
ਹਾਂ, ਕੀ ਕਰਦਾ ਤੂੰ? ਇਹ ਜਿਹਾ ਡੂੰਘੇ ਕਿੱਥੇ ਵੜ ਜਾਣਾ ਹੁੰਦਾ?
ਉਹ ਮੈਂ ਤਿਆਰ ਹੋਈ ਜਾਂਦਾ ਸੀ ਕਾਲਜ ਵਾਸਤੇ।
ਚੱਲ ਮੈਨੂੰ ਪਿਲਸਣ ਦਵਾ ਕੇ ਲਿਆ, ਮੇਰੀ ਪਿਲਸਣ ਆ ਗਈ।
ਉਹ ਪੁਲਿਸ ਨੂੰ ਹੁਣ ਕੀ ਟਾਈਮ ਆਗਾ, ਮੈਂ ਹੁਣ ਤਾਂ ਜਾਣਾ ਕਾਲਜ ਜਾਣਾਗਾ, ਕੱਲ ਕੁੱਲ ਨੂੰ ਦਵਾ ਲਿਆਉਂਗਾ।
ਤੂੰ ਤਾਂ ਰੋਜ਼ ਹੀ ਕਹੀ ਜਾਂਦਾ ਮੈਨੂੰ ਪਿਲਸਣ ਦਵਾ ਲੈ, ਮਸਾਂ ਆਈ ਹੈ ਪਿਲਸਣ।
ਕੱਲ ਨੂੰ ਦਵਾ ਲਿਆਉਂਗਾ।
ਕੱਲ ਨੂੰ ਅੱਜ ਹੀ ਚੱਲ ਮੇਰੇ ਨਾਲ।
ਉਹ ਆ ਫਿਰ ਉਹ ਕਰ ਲਾਂਗੇ, ਕੀ ਕਹਿੰਦੇ ਹੁੰਦੇ ਨੇ, ਪੈਸੇ ਨਹੀਂ ਮੈਨੂੰ ਵਿੱਚੋਂ ਪੰਜ ਸੌ ਰੁਪਿਆ।
ਆਊਗਾ ਤਾਂ ਪੰਦਰਾਂ ਸੌ ਚੋਂ ਪੰਜ ਸੌ ਤੈਨੂੰ ਦੇ ਦੂੰ, ਮੇਰੇ ਕੋਲ ਕੀ ਰਹਿ ਜਾਊਗਾ ਵੇ?
ਉਹ ਕੁਛ ਨਹੀਂ ਹੁੰਦਾ ਫਿਰ, ਐਡੀ ਗੱਲ ਆ, ਹੁਣ ਮੈਂ ਜਾਊਂਗਾ ਵੀ ਟਾਈਮ ਵੀ ਟਾਈਮ ਵੀ ਖਰਾਬ ਕਰੂੰਗਾ ਮੈਂ।
ਤੇਰੇ ਕੋਲ ਸਭ ਕੁਝ ਆਏਗਾ ਆਉਂਦੇ ਨੇ। ਆ ਟਾਈਮ ਟਾਈਮ ਖਰਾਬ, ਹੋਰ ਕੰਮਾਂ ਪਿੱਛੇ ਟਾਈਮ ਨਹੀਂ ਖਰਾਬ ਹੁੰਦਾ। ਚੱਕਿਆ ਮੋਟਰਸਾਈਕਲ ਇੱਧਰ ਵਗ ਗਿਆ, ਚੱਕੀ ਸਕੂਟਰੀ ਇੱਧਰ ਵਗ ਗਿਆ।
ਉਹ ਚੱਲ ਠੀਕ ਆ ਯਾਰ, ਤੂੰ ਤਾਂ ਹੀ ਸਿਰ ਖਾਈ ਜਾਏਂਗੀ, ਆ ਚੱਲੀਏ ਫਿਰ, ਉਹ ਖੜਾ ਮੋਟਰਸਾਈਕਲ ਉੱਥੇ, ਬਾਹਲਾ ਟਾਈਮ ਤਾਂ ਹੀ ਲੱਗਦਾ ਨਾਲੇ।
ਚੱਲ ਚੱਲ, ਟਾਈਮ ਤਾਂ ਉੱਥੇ ਲੱਗੂ ਗਈ, ਸਾਰੀਆਂ ਬੁੜੀਆਂ ਜਾਣਗੀਆਂ ਅੱਜ ਲੈਣ ਪਿਲਸਣ, ਪਤਾ ਮਸਾਂ ਆਈ ਹੈ ਮਰਦਿਆਂ ਨੂੰ।
ਚੱਲ ਫਿਰ, ਜੇ ਬਾਹਲਾ ਟਾਈਮ ਲੱਗ ਗਿਆ ਕਾਲਜ ਕਣੇ ਛੁੱਟੀ ਮਾਰ ਦੂੰ, ਹੋਰ ਕੀ ਆ ਫਿਰ।
ਹਾਂ, ਆ ਮੰਨੂ ਤੇ ਬੇਬੇ ਕਿੱਧਰ ਜਾਂਦੇ ਨੇਗੇ? ਇਹਨਾਂ ਨੇ ਕੁਛ ਦੱਸੀ ਨਹੀਂ ਵੀ ਅਸੀਂ ਕਿੱਥੇ ਜਾਣਾਗਾ, ਬਿਨਾਂ ਦੱਸੀ ਤੁਰ ਗਏ, ਨਾਲ ਮੰਨੂ ਨੂੰ ਲੈ ਗਈ। ਇਹੋ ਜਿਹਾ ਕੀ ਕੰਮ ਪੈ ਗਿਆ ਇਹਨਾਂ ਨੂੰ? ਚਲ ਆ ਜਾਣਗੇ ਫਿਰ ਪਤਾ ਲੱਗ ਜੂਗਾ ਕਿੱਥੇ ਗਏ ਨੇ। ਚਲ ਮੈਂ ਤਾਂ ਸ਼ੀਸ਼ੇ ਜੇ ਸਾਫ਼ ਕਰਦੀ ਹਾਂ, ਬਾਹਲੇ ਗੰਦੇ ਹੋਏ ਪਏ ਨੇਗੇ।
ਓਏ ਮੇਰੀ ਗੱਲ ਸੁਣੀ, ਰੋਟੀ ਤਾਂ ਮੈਂ ਖਾ ਲਈ ਸੀਗੀ ਤੇ ਪਸ਼ੂ ਜੀ ਇੱਕ ਵਾਰੀ ਤਾਂ ਮੈਂ ਕਰ ਗਿਆ ਸ਼ਾਮੇ, ਹਲੇ ਬਾਹਰ ਹੀ ਬੰਨੇ ਪਿਆ, ਜੇ ਧੁੱਪ ਆ ਗਈ ਤਾਂ ਉਹਨਾਂ ਨੂੰ ਅੰਦਰ ਬੰਨ੍ਹਦੀ।
ਹਾਂਜੀ। ਅੱਛਾ, ਕੋਈ ਨਾ, ਮੈਂ ਆਪੇ ਬੰਨ ਦੂੰ ਸ਼ਾਮੇ ਇਹਨਾਂ ਨੂੰ ਅੰਦਰ।
ਤੇ ਦੁਪਹਿਰ ਵਾਲੀ ਚਾਹ ਮੈਂ ਘਰੇ ਆ ਕੇ ਪੀ ਲੂੰਗਾ। ਕਿਰਾ ਉਹਨਾਂ ਸਪਰੇਅ ਵਾਲੇ ਬੰਦਿਆਂ ਨੂੰ ਕਿਹਾ ਸੀਗਾ ਮੈਂ, ਉਹ ਆਉਣਗੇ ਸਪਰੇਅ ਕਰਾ ਕੇ ਆਊਂਗਾ, ਨਾਲੇ ਉਹਨਾਂ ਦੀ ਚਾਹ ਲੈ ਜੂੰਗਾ।
ਅੱਛਾ, ਅੱਜ ਸਪਰੇਅ ਕਰਦੇ ਆ?
ਹਾਂ ਕਾ ਆਉਣਗੇ, ਉਹਨਾਂ ਨੂੰ ਕਰਿਆ ਸੀ ਫੋਨ, ਕਹਿੰਦੇ ਦੇਖ ਦਿਆਂਗੇ, ਆ ਜਾਂਗੇ ਦਸ ਕੁ ਵਜੇ।
ਚਲ ਕੋਈ ਨਾ ਫਿਰ, ਜੇ ਆ ਗਏ ਤਾਂ ਫੋਨ ਫੋਨ ਕਰ ਦਿਓ, ਮੈਂ ਚਾਹ ਬਣਾ ਦੂੰਗੀ।
ਹਾਂ ਮੈਂ ਚਾਹ ਫੜ ਕੇ ਲੈ ਜੂ, ਨਾਲੇ ਆਪਦੀ ਪੀ ਜੂ। ਉਹ ਯਾਰ ਤੂੰ ਆ ਮੇਰਾ ਬਟਨ ਤਾਂ ਲਾ ਦਿਆ ਕਰ, ਕਿੰਨੇ ਵਾਰੀ ਕਹਿਤਾ ਤੈਨੂੰ, ਹੋਰ ਮਾੜਾ ਮੋਟਾ ਧਿਆਨ ਰੱਖ ਲਿਆ ਕਰ।
ਹਾਂ, ਭੁੱਲ ਜਾਣੀ ਹੈ ਜੀ, ਕੋਈ ਨਾ ਲਾ ਦੂੰਗੀ।
ਤੇ ਉਹ ਬੇਬੇ ਹੋਰੇ ਕਿੱਧਰ ਗਏ
ਹੋਰ ਯਾਦ ਹੀ ਰਹਿੰਦਾ ਕੰਮਾਂ 'ਚ। ਪਤਾ ਨਹੀਂ ਜੀ ਬੇਬੇ ਮੰਨੂ ਨੂੰ ਲੈ ਕੇ ਕਿੱਧਰ ਗਈ ਹੈ, ਮੈਨੂੰ ਤਾਂ ਆਪ ਨਹੀਂ ਦੱਸਿਆ ਇਹਨਾਂ ਨੇ।
ਤੈਨੂੰ ਦੱਸਿਆ ਨਹੀਂ?
ਨਾ ਵੀ ਮੈਂ ਤਾਂ ਮੈਨੂੰ ਤਾਂ ਪਤਾ ਜਿਹਾ ਲੱਗਿਆ, ਮੈਂ ਕਿਹਾ ਮੋਟਰਸਾਈਕਲ ਕਾਹਤੋਂ ਸਟਾਰਟ ਹੋਇਆਗਾ, ਮੈਂ ਤਾਂ ਤਾਂ ਬਾਹਰ ਆਈ ਸੀਗੀ।
ਮਾੜੀ ਮੋਟੀ ਬਿਮਾਰ ਤਾਂ ਨਹੀਂ ਹੋਣੀ, ਕਿਤੇ ਦਵਾਈ ਦਵੂਈ ਲੈਣ ਗਏ ਹੁਣ?
ਨਾ, ਬਿਮਾਰ ਤਾਂ ਕੋਈ ਲੱਗੀ ਨਹੀਂ ਬੇਬੇ ਮੈਨੂੰ, ਠੀਕ ਸੀ ਵਧੀਆ।
ਚੱਲ ਕੋਈ ਨਹੀਂ, ਫਿਰ ਆ ਜਾਣਗੇ ਫਿਰ ਪਤਾ ਲੱਗੂ।
ਚੱਲ ਕੋਈ ਨਾ, ਜਦੋਂ ਆ ਗਏ ਪਤਾ ਲੱਗ ਜੂ।
ਚੱਲ ਤੂੰ ਐਂ ਕਰੀ, ਕਿਤੇ ਫੋਨ ਅੰਦਰ ਹੀ ਪਿਆ ਰਿਹਾ, ਬਾਹਰ ਫਿਰਦੀ ਰਹੀ, ਫੋਨ ਕੋਲੇ ਧਰ ਲਈ।
ਨਾ ਕੋਈ ਨਾ, ਕੋਲ ਹੀ ਰੱਖ ਲੂੰਗੀ ਮੈਂ ਫੋਨ, ਬਸ ਆ ਤਾਂ ਥੋੜਾ ਜਿਹਾ ਕੰਮ ਹੀ ਹੈ ਮੇਰਾ।
ਕੋਈ ਨਹੀਂ, ਕਰ ਲੈ ਕਰ ਲੈ।
ਬੜਾ ਟਾਈਮ ਲਵਾਤਾ ਬੇਬੇ ਤੂੰ ਤਾਂ।
ਬੇ ਟਾਈਮ ਤਾਂ ਲੱਗਣਾ, ਭੀੜ ਵਾਲੀ ਤੀ।
ਉਹ ਫਿਰ ਐਂ ਕਰ ਲਿਆ ਕਰਨਾ, ਤੂੰ ਦੋ ਤਿੰਨ ਦਿਨ ਲੇਟ ਲਿਆਇਆ ਕਰ, ਜਦੋਂ ਆਉਂਦੀ ਆ ਉਹਦੀ ਵਗ ਜਾਂਦੇ ਹੋ, ਫਿਰ ਉੱਥੇ ਇਕੱਠ ਹੋ ਜਾਂਦਾ ਤਾਂ ਹੀ ਤਾਂ।
ਉਹ ਗੱਲ ਮੈਂ ਤੈਨੂੰ ਦੱਸਦੀ ਹਾਂ, ਜੇ ਬਾਰਾਂ ਵਜੇ ਸਾਢੇ ਬਾਰਾਂ ਜਾਏ ਫੇਰ ਛੀੜ ਹੁੰਦੀ ਹੈ। ਥੱਕ ਗਏ ਸਮਾਂ ਬੈਠੇ ਬੈਠੇ।
ਅੱਛਾ, ਗਰਮੀ ਸੀ ਨਾਲੇ। ਚੱਲ ਤੂੰ ਬਹਿ ਜਾ, ਮੈਂ ਪਾਣੀ ਲਿਆਉਣਾ, ਫਿਰ ਮੈਂ ਦੂਆ ਕਾਲਜ ਜਾਊਂਗਾ।
ਹੋਰ ਲਿਆ ਪਾਣੀ ਲਿਆ। ਚੰਗਾ।
ਲੈ ਬੇਬੇ ਪਾਣੀ।
ਲੈ।
ਤੂੰ ਜੇ ਬੇਬੇ ਐਂ ਕਰਿਆ ਕਰੇ, ਦੋ ਤਿੰਨ ਮਹੀਨਿਆਂ ਦੀ ਪੈਨਸ਼ਨ ਇਕੱਠੀ ਲਿਆਂਦੀ, ਰੋਜ਼ ਮਹੀਨੇ ਮਹੀਨੇ ਤੂੰ ਉਹਦੀ ਜਾਂਦੀ ਹੈਗੀ ਉੱਥੇ, ਨਾਲੇ ਉੱਥੇ ਭੀੜ ਹੁੰਦੀ ਹੈਗੀ, ਜੇ ਇਕੱਠੀ ਲਿਆਵੇਂ ਫਿਰ ਕੀ ਹੁੰਦਾ ਗਾ?
ਬੇ ਮੁੜ ਜਾਂਦੀ ਹੈ ਫਿਰ, ਕਹਿੰਦੀਆਂ ਸਾਰੀਆਂ ਬੁੜੀਆਂ ਕਹਿੰਦੀਆਂ ਫਿਲਸਣਾ।
ਓਹੋ, ਦਿਮਾਗ ਆਪਦਾ ਦਿਮਾਗ ਕੰਮ ਕਰਦਾ ਗਾ, ਬੁੜੀਆਂ ਦੀ ਤਾਂ ਨਹੀਂ, ਬੁੜੀਆਂ ਦੀ ਸੁਣੀ ਚੱਲੋ। ਆਪਦਾ ਵੀ ਦਿਮਾਗ ਕੰਮ ਕਰਦਾ ਵੀ ਜੇ ਕੇਰਾਂ ਖਾਤੇ 'ਚ ਪੈਸੇ ਆ ਗਏ ਫਿਰ ਕਿਵੇਂ ਮੁੜ ਜਾਣਗੇ।
ਪਤਾ ਨਹੀਂ ਹੁੰਦਾ, ਨਾਲੇ ਫਿਰ ਆਏ ਆ ਪੰਦਰਾਂ ਸੌ ਨਾਲ ਮੇਰਾ ਮਹੀਨਾ ਨਿਕਲ ਜਾਂਦਾ ਹੈ, ਦਵਾਈ ਬੂਟੀ ਦਾ।
ਕਾਹਦਾ ਖਰਚਾ ਤੇਰਾ ਪੰਦਰਾਂ ਸੌ ਦਾ? ਉਹੀ ਮਰੀ ਜਾਂਦੀ ਹੈਗੀ।
ਦਵਾਈ ਬੂਟੀ ਆਉਂਦੀ ਨਹੀਂ।
ਉਹ ਕਾਹਦੀ ਇੰਨੀ ਐਡੀ ਕਿੱਡੀ ਕੁ ਦਵਾਈ ਬੂਟੀ ਬੇਬੇ, ਮਾੜੀਆਂ ਜਿਹੀਆਂ ਤਾਂ ਗੋਲੀਆਂ ਆਉਂਦੀਆਂ ਨੇਗੀਆਂ, ਉਹ ਆਪਾਂ ਛੇ ਮਹੀਨਿਆਂ ਤੋਂ ਪੈਸੇ ਦਿੰਦੇ ਆਂਗੇ।
ਕੋਈ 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 ਕੁੜੀ ਕਤਰੀ ਕੋਈ ਕੁੜੀ ਕਤਰੀ ਆ ਜਾਂਦੀ ਹੈ, ਸੌ ਪੰਜਾਹ ਦੇਣਾ ਪੈ ਜਾਂਦਾ ਹੈ। ਹੁਣ
ਚੱਲ ਤੁਹਾਡਾ ਤਾਂ ਲੋਟ ਹੀ ਨਹੀਂ ਆਉਂਦਾ। ਉਹ ਆ ਫਿਰ ਮੈਂ ਤਾਂ ਜਾਨਾ ਫਿਰ ਕਾਲਜ।
ਚੰਗਾ।
ਬੇਬੇ ਨੂੰ ਬੇਬੇ ਨੂੰ ਲੈ ਕੇ ਕਿੱਥੇ ਗਿਆ ਸੀਗਾ?
ਉਹ ਅਸੀਂ ਤਾਂ ਪੈਨਸ਼ਨ ਲੈਣ ਗਏ ਸੀ, ਬੇਬੇ ਨੂੰ ਪੈਨਸ਼ਨ ਦਵਾ ਕੇ ਲਿਆਇਆ, ਉੱਥੇ ਵਾਹਲਾ ਟਾਈਮ ਲੱਗ ਗਿਆ।
ਅੱਛਾ, ਬੇਬੇ ਪੈਨਸ਼ਨ ਆ ਗਈ।
ਹਾਂ।
ਹੋਰ ਮੈਨੂੰ ਅਵਤਾਰ ਪੁੱਛੇ ਵੀ ਕਿੱਧਰ ਗਏ ਨੇ, ਮੈਂ ਕਿਹਾ ਮੈਨੂੰ ਕੀ ਪਤਾ ਕਿ ਬੇਬੇ ਢਿੱਲੀ ਮੱਠੀ ਤਾਂ ਨਹੀਂ ਹੋ ਗਈ। ਮੈਂ ਕਿਹਾ ਨਾ ਵੀ ਬੇਬੇ ਤਾਂ ਠੀਕ ਸੀ, ਮੈਂ ਕਿਹਾ ਚਾਹ ਪਾਣੀ ਵਧੀਆ ਪੀਤਾ ਇਹਨੇ।
ਉਹ ਮੈਂ ਤਾਂ ਬਸ ਕਾਲਜ ਵਾਸਤੇ ਤਿਆਰ ਹੋਈ ਜਾਂਦਾ ਸੀ, ਬੇਬੇ ਕਹਿੰਦੀ ਮੈਨੂੰ ਪੈਨਸ਼ਨ ਦਵਾ ਕੇ ਲਿਆ, ਕਹਿੰਦੀ ਸਾਡੀ ਪੈਨਸ਼ਨ ਆ ਗਈ, ਫਿਰ ਇਹਨੂੰ ਲੈ ਗਿਆ, ਉੱਥੇ ਟਾਈਮ ਲੱਗ ਗਿਆ, ਤਾਂ ਕਰਕੇ ਉਹ ਹੋ ਗਿਆ।
ਹੋਰ ਮੈਂ ਕਿਹਾ ਹਜੇ ਤੱਕ ਨਹੀਂ ਆਏ, ਪਤਾ ਨਹੀਂ ਇਹੋ ਜਿਹੀ ਕੀ ਗੱਲ ਹੈਗੀ।
ਬਸ ਮੈਂ ਤਾਂ ਕਾਲਜ ਜਾਂਦਾ ਗਾ ਹੁਣ।
ਵਗ ਜਾ। ਲੈ ਬੇਬੇ, ਤੁਸੀਂ ਮੈਨੂੰ ਦੱਸ ਕੀ ਨਹੀਂ ਗਏ ਵੀ ਪੈਨਸ਼ਨ ਲੈਣ ਜਾਂਦੇ ਹੈਗੇ? ਮੈਨੂੰ ਹਣੀ ਦੇ ਡੈਡੀ ਪੁੱਛੀ ਜਾਂਦੇ ਆ ਵੀ ਬੇਬੇ ਕਿੱਧਰ ਵਗ ਗਈ।
ਮੇਰੀ ਪੈਨਸ਼ਨ ਆਈ ਪਈ ਤੀ, ਫਿਰ ਮੈਂ ਲਿਆਈ ਜਾ ਕੇ।
ਹੋਰ ਹੁਣ ਮੈਨੂੰ ਤਾਂ ਮੰਨੂ ਨੇ ਦੱਸਿਆਗਾ, ਹੁਣ ਕਹਿੰਦਾ ਅਸੀਂ ਪੈਨਸ਼ਨ ਲੈਣ ਗਏ ਸੀਗੇ।
ਫਿਰ ਐ ਦਵਾਈ ਬੂਟੀ ਆਉਂਦੀ ਹੈ, ਮਾੜਾ ਮੋਟਾ ਕੋਈ ਲੋੜ ਪੈ ਜਾਂਦੀ ਹੈ ਕਿਤੇ ਪੈਸੇ ਦੀ।
ਤੇ ਦਵਾਈ ਬੂਟੀ ਤੇ ਤੇਰੀ ਘਰੋਂ ਆਉਂਦੀ ਹੈ ਬੇਬੇ, ਪੈਨਸਲ ਦੀ ਕਿੱਥੋਂ ਆਉਂਦੀ ਹੈਗੀ? ਕੱਪੜਾ ਲੀੜਾ ਤੇਰਾ ਘਰੋਂ ਆਉਂਦਾ, ਤੂੰ ਮੈਨੂੰ ਦੇ ਦੇਣਾ ਪੈਨਸਲ ਐਂ ਤੇ ਕੀ ਮੈਂ ਕੱਪੜੇ ਬਣਾ ਲੂੰਗੀ।
ਆ ਕਿਉਂ ਕਾਹਤੋਂ ਦੇ ਦਾਂ ਮੈਂ? ਕਿਸੇ ਕੁੜੀ ਕਤਰੀ ਨੂੰ ਦੇਣੇ ਪੈਂਦੇ ਨੇ, ਕੋਈ ਸੌ ਗੁਆਂਢੀਆਂ ਦੀ ਕੁੜੀ ਆ ਜਾਂਦੀ ਹੈ, ਕਿਸੇ ਨੂੰ ਸੌ ਪੰਜਾਹ ਦੇਣਾ ਪੈਂਦਾ ਹੈ।
ਗਵਾਂਢੀਆਂ ਦੀ ਕੁੜੀ ਦੇ ਹੱਥ ਤੇ ਤਾਂ ਤੂੰ ਹੀ ਧਰਦੀ ਹੈਗੀ, ਘਰੋਂ ਮੰਗਦੀ ਹੈਗੀ।
ਨਾ ਖਾਲੀ ਹੁਣ ਮੈਂ ਖਾਲੀ ਰਹਾ ਸਾਰਾ ਦਿਨ?
ਖਾਲੀ ਰਹਿਣ ਨੂੰ ਤੈਨੂੰ ਘਰੋਂ ਪੈਸੇ ਮਿਲਦੇ ਨੇਗੇ। ਮੇਰੇ ਭਾਂਜੇ ਦਾ ਵਿਆਹ ਗਾ, ਮੈਂ ਛੂਟ ਬਣਾ ਲੂੰ, ਐਡੀ ਕੀ ਗੱਲ ਹੈਗੀ?
ਆਹ ਸੂਟ ਬਣਾ ਲੂਗੀ ਇਹ, ਤੇਰੇ ਸੂਟਾਂ ਦਾ ਘੱਟ ਹੈਗਾ।
ਘਾਟਾ ਤਾਂ ਹੁੰਦਾ ਹੀ ਨਹੀਂਗਾ ਬੁੜੀ ਨੂੰ ਤਾਂ, ਜਿੰਨੇ ਹੋਣ ਉਨੀ ਬਥੇਰੇ ਹੁੰਦੇ ਨੇਗੇ।
ਸਾਰਾ ਦਿਨ ਮੇਰੀ ਪੈਨਸ਼ਨ ਤੇ ਨਿਗਾਹ ਰੱਖਿਆ ਕਰੋ, ਆਈ ਵਾਰੀ ਫੜ ਲੈਂਦੇ ਹੋ, ਆਈ ਵਾਰੀ।
ਪਤਾ ਹੀ ਹੈ ਬੇਬੇ ਮੈਨੂੰ, ਸਾਰਾ ਖਰਚਾ ਤਾਂ ਤੇਰਾ ਘਰੋਂ ਚੱਲਦਾ ਹੈਗਾ। ਸੁਮਨ ਨੂੰ ਦੇਣੇ ਨੇ ਤੈਂ, ਕੁੜੀ ਨੂੰ ਦਿੰਨੀ ਆ ਆਏ ਵਾਰ ਪੈਨਸਲ ਤੂੰ।
ਕਸਮ ਕੇ ਕੀ ਕੁਛ ਆਈ ਨਹੀਂਗਾ।
ਐਡੀ ਭੁੱਖੀ ਨੀਤ ਦੀ ਉਹ ਹੈਗੀ, ਮਹੀਨਾ ਡੀਕਦੀ ਰਹਿੰਦੀ ਐ, ਉਹਦੀ ਆ ਜਾਂਦੀ ਐ ਚੱਕਿਆ ਝੋਲਾ।
ਨਾ ਉਹਨਾਂ ਦੇ ਉਹਨਾਂ ਦੇ ਕੁਛ ਆਈ ਨਹੀਂ ਸਮਨ ਕਹੇ, ਸਭ ਕੁਛ ਹੈ।
ਬੇਸ਼ੱਕ ਹੈਗਾ ਬਥੇਰਾ ਕੁਛ, ਵਾਧੂ ਕੁਛ ਹੈਗਾ, ਮੈਂ ਇਹ ਨਹੀਂ ਕਹਿੰਦੀ ਹੈ ਹੀ ਨਹੀਂ।
ਤੂੰ ਸਮਨ ਦਾ ਨੌ ਬਦਨਾਮ ਕਰ ਛੱਡੇਗਾ। ਸਮਨ ਤਾਂ ਮੈਨੂੰ ਹੀ ਨਹੀਂ ਪੰਜੀ ਮੰਗਦੀ ਮੈਥੋਂ ਵਿਚਾਰੀ ਹੈ। ਸਰਦਨ ਸਮਨ ਸਮਨ ਲਾ ਛੱਡੀ ਹੈਗੀ, ਸਮਨ ਲੈ ਜਾਂਦੀ, ਸਮਨ ਲੈ ਜਾਂਦੀ ਹੈ। ਆ ਤੁਸੀਂ ਹੱਥਾਂ 'ਚੋਂ ਖੋ ਕੇ ਲੈ ਜਾਂਦੀ ਮੈਥੋਂ।
ਬੇਬੇ ਕਿੰਨੀ ਪੈਨਸ਼ਨ ਆਈ ਹੈ ਹੁਣ ਤੇਰੀ?
ਪੰਦਰਾਂ ਸੌ ਆਇਆ।
ਤੇ ਜਿਹੜਾ ਪਿਛਲਾ ਪੰਦਰਾਂ ਸੌ ਆਇਆ ਸੀ ਮਹੀਨੇ ਦਾ, ਉਹ ਕਿੱਧਰ ਗਿਆ ਤੇਰਾ?
ਉਹ ਮੇਰਾ ਚੱਲ ਗਿਆ ਦਵਾਈਆਂ ਬੂਟੀਆਂ ਤੇ।
ਦਵਾਈ ਬੂਟੀ ਤੇ ਤੇਰੀ ਘਰੋਂ ਆਉਂਦੀ ਐ, ਫਿਰ ਤੂੰ ਝੂਠ ਬੋਲੀ ਇੰਨੀ ਹੈਗੀ।
ਨੀ ਚੱਕ ਸਾਡਾ ਲਹੂ ਵੀ ਛੱਡਿਆ ਮੇਰਾ ਪੰਦਰਾਂ ਸੌ ਪਿੱਛੇ।
ਤੇ ਹੁਣ ਵੀ ਦਿੱਤੀ ਹੈਗਾ ਨਾ, ਹੁਣ ਵੀ ਦਿੱਤੀ ਹੈ ਜਾਂ ਵੀਰ ਭਾਈ ਨਾਲ ਦੇ ਦਿੰਦੀ।
ਕੀ ਲੱਛਣ ਕਰਦੀਆਂ ਨੇ ਗੀਆਂ।
ਲੱਛਣ ਕਰਦੀਆਂ ਨੇਗੀਆਂ। ਹੋਰ ਕੁੜੀ ਫੋਨ ਤੈਨੂੰ ਕਾਹਤੋਂ ਕਰਦੀ ਐ? ਜਦੋਂ ਮਹੀਨਾ ਚੜ ਜਾਂਦਾ ਉਹਦੀ ਫੋਨ ਕਰ ਦਿੰਦੀ ਐ। ਮੇਰੇ ਨਾਲ ਨਹੀਂ ਗੱਲ ਕੀਤੀ, ਤੇਰੇ ਨਾਲ ਕਿਵੇਂ ਕਰ ਲੈਂਦੀ ਐ?
ਵਗ ਜਾ ਪਰੇ, ਲੈ ਕੇ ਹੁਣ ਤਾਂ ਢਿੱਡ ਭਰ ਗਿਆ ਤੇਰਾ।
ਢਿੱਡ ਭਰ ਗਿਆ, ਹੋਰ ਹੁਣ ਭਰ ਨਹੀਂ ਗਿਆ?
ਹਾਂ।
ਭਰ ਗਿਆ ਢਿੱਡ, ਕੱਪੜੇ ਲਿਆਉਂਗੀ।
ਆਉਣ ਦੇ ਅਵਤਾਰ ਨੂੰ, ਉਹਨੂੰ ਦੱਸੂਗੀ ਵੀ ਮੈਥੋਂ ਪੰਦਰਾਂ ਸੌ ਖੋ ਕੇ ਲੈ ਗਈ। ਨਹੀਂ ਛੱਡ ਪਰਾਂ ਜੀਤੋ, ਕਾਹਦੇ ਪਿੱਛੇ ਪਕਾਈ ਕਰਨੀ ਹੈਗੀ, ਐਵੇਂ ਲੜਾਈ ਪਊ, ਫਿਰ ਕਹਿ ਦੇਣਗੇ ਸਾਰੇ ਪਿੰਡ ਚ ਡਾ ਦੇਣਗੇ, ਬੁੜੀ ਨੇ ਪੰਦਰਾਂ ਸੌ ਪਿੱਛੇ ਕਲੇਸ਼ ਪਵਾਤਾ, ਕਲੇਸ਼ ਪਵਾਤਾ। ਛੱਡ, ਜਿੱਧਰ ਗਿਆ ਬਾਣੀ ਉੱਧਰ ਹੀ ਗਿਆ ਬਾਜ਼ਾਰ। ਕੀ ਪੰਦਰਾਂ ਸੌ ਨਾਲ ਤੇਰਾ ਖੋ ਲੈਣਾ ਹੈਗਾ ਕੁਛ, ਫੇਰ ਆ ਜੂਗੀ ਮਹੀਨੇ ਨੂੰ।
ਤੋਰੀਆਂ ਹੀ ਬਾਲੀਆਂ ਉੱਚੀਆਂ ਉੱਚੀਆਂ ਬਾਗੀਆਂ ਯਾਰ ਭੈਣ।
ਕੀ ਕਰੀ ਜਾਂਦਾ ਅਵਤਾਰ?
ਉਹ ਬਾਈ ਕੁਛ ਨਹੀਂ ਯਾਰ, ਮਹਾ ਚੱਲ ਸਪਰੇਅ ਕਰੀ ਜਾਂਦੇ ਬੰਦੇ, ਮਹਾ ਚੱਲ ਮੈਂ ਚਾਰ ਤੋਰੀਆਂ ਹੀ ਤੋੜਦਾ ਯਾਰ ਸਬਜ਼ੀ ਵਾਸਤੇ।
ਅੱਛਾ ਅੱਛਾ, ਤੂੰ ਛੱਡੇ ਹੋਣੇ ਬੰਦੇ ਹੈ।
ਹੋਰ
ਠੀਕ ਆ ਠੀਕ ਆ। ਉਹ ਭਈਆ ਹੀ ਨਹੀਂ ਆਇਆ ਹੈਗਾ।
ਤਾਂ ਉਹ ਤੋਂ ਕੀ ਕਰਾਉਣਾ ਹੈ?
ਉਹ ਪਤੰਦਰ ਨੇ ਯਾਰ ਇੱਕ ਦਿਨ ਕੀ ਕੀਤਾ ਯਾਰ, ਤੁਹਾਡੀ ਮੋਟਰ ਤਾਂ ਚੱਲੀ ਗਈ, ਸਾਡੇ ਵਾਲੇ ਬੰਨ 'ਚ ਸਾਰਾ ਪਾਣੀ ਪੈ ਗਿਆ, ਪਤੰਦਰ ਨੇ ਉਹ ਪਾਈਪ ਖੋਲਤਾ, ਭੁੱਲ ਭੱਲ ਗਿਆ ਮੈਨੂੰ ਲੱਗਦਾ ਉਹ।
ਅੱਛਾ, ਉਹ ਤਾਂ ਮੇਰਾ ਉਹ ਤਾਂ ਮੇਰਾ ਸਾਲਾ ਜਾਂਦਾ ਹੋਇਆ ਤਿੰਨ ਚਾਰ ਲਾਂਭੇ ਦਵਾ ਗਿਆ ਮੈਨੂੰ।
ਕਿੱਧਰ ਵਗ ਗਿਆ?
ਡੱਕਰ ਤਾਂ ਮੈਂ ਤਾਂ ਭੈਣ ਦਾ ਯਾਰ।
ਅੱਛਾ
ਉਹ ਬਾਈ ਡੱਕਰ ਨਹੀਂ ਸੀਗਾ, ਲੋਕ ਫਿੱਟੇ ਲਾਣ ਤਾਂ ਦੇਈ ਜਾਂਦੇ ਸੀ। ਆ ਪੰਜ ਛੇ ਸਾਲ ਦਾ ਮਾਸੂਮ ਸੀਗਾ, ਜਿਹਦੇ ਨਾਲ ਐਡਾ ਵੱਡਾ ਭੈਣ ਚੋਦਾਂ ਨੇ ਦੁਰਦਸ਼ਾ ਕਰਕੇ ਮੇਰੇ ਸਾਲਿਆਂ ਨੇ ਮਾਰਤਾ।
ਹਾਂ ਹਨਾ, ਸਹੀ ਗੱਲ ਆ। ਚੱਲ ਵਧੀਆ ਭਜਾਤਾ ਯਾਰ ਤੂੰ।
ਉਹ ਮੈਂ ਤਾਂ ਡੱਕਰਤਾ ਯਾਰ, ਜੇ ਮੈਨੂੰ ਤੂੰ ਕਿਤੇ ਪਹਿਲਾਂ ਦੱਸਦਾ ਮੈਂ ਮੇਰੇ ਸਾਲੇ ਦੀਆਂ ਖੁੱਚਾਂ ਕੁੱਟਦਾ।
ਉਹ ਯਾਰ ਮੈਨੂੰ ਤਾਂ ਤੂੰ ਅੱਜ ਹੀ ਮਿਲਿਆਗਾ।
ਇੱਕ ਕੀ ਕਰ ਗਿਆ ਭੈਣ ਦਾ ਯਾਰ, ਜਾਂਦਾ ਹੋਇਆ ਪਤਾ ਨਹੀਂ ਕੀ ਕਰਦਾ ਸੀ ਕੀ ਨਾ, ਗਵਾਂਢੀਆਂ ਛੋਟਾ ਜਿਹਾ ਕਤੂਰਾ ਸੀ, ਉਹਦੇ ਚੱਕ ਕੇ ਡਲਾ ਮਾਰਿਆ ਭੈਣ ਦੇ ਯਾਰ ਨੇ, ਉਹਦੀ ਲੱਤ ਤੋੜਤੀ।
ਹੂੰ। ਓ ਹੋ ਹੋ ਹੋ।
ਉਹਨਾਂ ਦਾ ਲਾਂਬਾ ਹੋ ਗਿਆ। ਇੱਕੋ ਮਾਸੂਮ ਵਿਚਾਰਾ ਐਡਾ ਕੁ ਕਤੂਰਾ, ਉਹ ਹੁਣ ਐ ਪਿੱਛਾ ਘੜੀਸ ਘੜੀਸ ਕੇ ਤੁਰਦਾ।
ਉਹ ਬਾਕੀ ਯਾਰ ਇਹ ਪੰਜਾਬ 'ਚ ਕਾਹਨੂੰ ਖਤਮ ਹੁੰਦੇ ਨੇ ਯਾਰ, ਇਹ ਆਪਣੇ ਪੰਜਾਬੀ ਇਹੋ ਜਿਹੇ ਨੇ।
ਉਹ ਬਾਈ ਖਤਮ ਤਾਂ
ਹੁਣ ਆਪਾਂ ਜਾਂਦੇ ਆ ਮਾਨਸਾ ਸਬਜ਼ੀ ਸੁਬਜੀ ਲੈ ਕੇ ਹਨਾ, ਆਪਣੇ ਆ- ਹੈਗਾ ਵੀ ਬਈਆਂ ਤੋਂ ਲੈਣੀ ਆਪਾਂ ਸਬਜ਼ੀ, ਠੀਕ ਆ। ਪੰਜਾਬੀ ਬੰਦਾ ਤਾਂ ਉੱਥੇ ਦੇਖਦਾ ਖੜ ਜਾਂਦਾ ਵੀ ਯਾਰ ਨਾ ਬਸ ਇਹ ਤਾਂ ਵਧੀਆ ਨਹੀਂ ਹੋਣੀ ਹੈਗੀ, ਬਈਆਂ 'ਚ ਪਤਾ ਨਹੀਂ ਕਿਹੜਾ ਟੇਸਟ ਹੈਗਾ।
ਉਹ ਬਾਈ ਹਲੇ ਆਪਣੇ ਦਾ ਬਾਈ ਹਲੇ ਆਪਣੇ ਤਾਂ ਮਾਨਸਾ ਸਬਜ਼ੀ ਸੁਬਜੀ ਲੈਂਦੇ ਹੈਗੇ ਆ।
ਹੂੰ
ਇੱਧਰਲੇ ਏਰੀਏ 'ਚ ਨਾ ਆਪ ਤਾਂ ਸਾਰੇ ਲੋਕ ਬੈਠੇ ਹੈਗੇ ਬਾਹਰ, ਉਹਨਾਂ ਨੇ ਆਪਦੀਆਂ ਕੋਠੀਆਂ, ਜ਼ਮੀਨਾਂ, ਟਰੈਕਟਰ ਇਹਨਾਂ ਨੂੰ ਸੰਭਾਲ ਰੱਖਿਆ ਭੈਣ ਦੇ ਯਾਰਾਂ ਨੂੰ, ਨਾ ਤਾਂ ਇਹਨਾਂ ਨੂੰ ਚਲਾਉਣੇ ਆਉਂਦੇ, ਉਹਦੀ ਪਤਾ ਲੱਗਦਾ ਕਿਸੇ ਦੇ ਉੱਤੇ ਚੜਾਤੇ।
ਹੂੰ। ਬਾਕੀ ਚੱਲ ਆਇਆ ਯਾਰ ਵੀ ਆਪਣੇ ਪਿੰਡਾਂ ਚੋਂ ਨਿਕਲ ਜਾਣ ਇੰਨਾ ਬਹੁਤ ਹੁੰਦਾ ਹੈਗਾ ਹੈ। ਬਾਕੀ ਆਪਣੇ ਨਿਰਭਰ ਹੈਗਾ ਵੀ ਸ਼ਹਿਰ 'ਚ ਬੰਦੇ ਤੋਂ ਕਿਤੋਂ ਲੈਣੀ ਹੈ ਸਬਜ਼ੀ, ਕਿਤੋਂ ਨਹੀਂ ਲੈਣੀ ਚੀਜ਼ ਹਨਾ। ਕੁਲਚਾ ਕੁਲਚਾ ਤਾਂ ਬਈਏ ਤੋਂ ਲੈਣੀ ਹੈ, ਪਤਾ ਨਹੀਂ ਉਹਦੇ ਹੱਥਾਂ 'ਚ ਕੀ ਟੇਸਟ ਹੈਗਾ।
ਉਹ ਯਾਰ ਆਪਾਂ ਨੂੰ ਪਤਾ ਕੀ ਆਦਤ ਪਈ ਹੋਈ ਹੈ, ਅਸਲ ਦਾ ਬੁੜੀਆਂ ਖਾਂਦੀਆਂ ਇਹ ਅੱਗ ਸਵਾ, ਉਹਨਾਂ ਨੂੰ ਚਾਰ ਵਾਰੀ ਬੀਬੀ ਜੀ, ਬੀਬੀ ਜੀ, ਮੇਮ ਜੀ, ਮੈਡਮ ਜੀ ਕਹਿ ਛੱਡਦੇ ਆ, ਉਹ ਪਾਟਣ ਤੇ ਹੋ ਜਾਂਦੀਆਂ ਨੇ।
ਹੂੰ। ਹਾਂ ਹਾਂ, ਉਹੀ ਤਾਂ ਗੱਲ ਆ ਯਾਰ।
ਠੀਕ ਹੈ, ਆਪਾਂ ਕਿੱਦੇ ਖਾਧੇ ਇਹਨਾਂ ਕੋਲੇ ਕੁਲਚੇ ਖੜ ਕੇ। ਜੇ ਮੈਂ ਤਾਂ ਐਂ ਕਹਿਣਾ ਜਿਹੜੇ ਆਪਣੇ ਪੰਜਾਬੀ ਨੇ, ਉਹ ਕੋਈ ਪੰਜਾਬੀ ਬੰਦਾ ਰੇਹੜੀ ਲਾਈ ਬਿਠਾ, ਜੇ ਦੋ ਰੁਪਈਏ ਮਹਿੰਗਾ ਵੀ ਦਿੰਦਾ ਹੈ, ਉਹਦੇ ਹੱਥ ਪੈਰ ਤਾਂ ਸਾਫ਼ ਨੇ, ਉਹ ਪਾਣ ਤਾਂ ਨਹੀਂ ਖਾਂਦਾ, ਉਹ ਜਰਦਾ ਤਾਂ ਨਹੀਂ ਲਾਉਂਦਾ, ਉਹ ਤੋਂ ਲੈ ਲਓ ਯਾਰ।
ਹੂੰ ਹੂੰ। ਉਹੀ ਤਾਂ ਗੱਲ ਆ। ਹੂੰ। ਬਾਕੀ ਚੱਲ ਵਧੀਆ ਕੀਤਾ ਯਾਰ ਤੂੰ ਭਜਾਤਾ।
ਉਹ ਬਈ ਮੈਂ ਤਾਂ ਵੜਤਾ ਫਾ।
ਹੋਰ
ਚੱਲ ਯਾਰ ਅਮਰਦਾ, ਮੈਂ ਨਾ ਉਹ ਕਿੱਲਾ ਜੀ ਰਹਿ ਗਿਆ ਉਹਨਾਂ ਕੋਲੇ, ਦਵਾਈ ਦਵੂਈ ਫੜਾ ਜਾ ਉਹਨਾਂ ਨੂੰ। ਹੋਰ ਦੱਸ, ਹੋਰ ਤਾਂ ਨਹੀਂ ਸੀ ਕੰਮ ਕੋਈ?
ਠੀਕ ਆ ਠੀਕ ਆ। ਉਹ ਨਾ ਨਾ ਆਹੀ ਕੰਮ ਸੀਗਾ ਮੈਨੂੰ ਤਾਂ।
ਉਹ ਭਰਾਵਾ ਤੇਰਾ ਲਾਂਬਾ ਸਿਰ ਮੱਥੇ, ਮੈਂ ਤਾਂ ਭਜਾਤਾ ਉਹ।
ਨਾ ਨਾ ਕੋਈ ਗੱਲ ਨਹੀਂ।
ਹੋਰ ਮੈਂ ਤਾਂ ਸਬਜ਼ੀ ਜੀ ਲੱਗਿਆ ਸੀ ਤੋੜਨ ਯਾਰ।
ਵੇ ਮੈਨੂੰ ਬੇਬੇ ਘਰੇ ਐ?
ਹਾਂ ਤਾਈ। ਹਾਂ, ਬੇਬੇ ਤਾਂ ਘਰੀ ਹੈਗੀ। ਕਿਵੇਂ, ਕੰਮ ਸੀ ਕੋਈ?
ਵੇ ਹੋਰ ਬੁੜੀਆਂ ਨੂੰ ਸੌ ਕੰਮ ਹੁੰਦੇ ਨੇ, ਤੂੰ ਕਿਉਂ ਐ ਉਹ ਪੁੱਛਦਾ ਹੁੰਦਾ ਐ?
ਚੱਲ ਹਾਂ, ਘਰੀ ਆ ਬੇਬੇ ਤਾਂ, ਕੋਈ ਨਹੀਂ।
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਭਾਈ, ਕਿਵੇਂ ਹੈ ਸਿੰਦਰੇ?
ਵਧੀਆ, ਠੀਕ ਠਾਕ, ਤੂੰ ਦੱਸ ਬੇਬੇ।
ਵਧੀਆ, ਠੀਕ ਠਾਕ ਆਂਗੇ। ਹੋਰ ਸਾਰਾ ਠੀਕ ਆ ਆਪਣੀ?
ਪਰਿਵਾਰ ਠੀਕ ਹੈ ਸਾਰਾ? ਆਪਣੇ ਵੀ ਠੀਕ ਠਾਕ ਹੈ।
ਅੱਛਾ,
ਲੈ ਤੁਸੀਂ ਤਾਂ ਸੇਵੀਆਂ ਵਟਾ ਲੀਆਂ ਹਨਾ, ਵਧੀਆ ਵਟ ਗਈਆਂ।
ਫਿਰ ਇਹ ਭੇਜਾਂਗੇ ਸਾਮਨ ਨੂੰ ਹੁਣ, ਉੱਥੇ ਭੇਜਣੀਆਂ ਨੇ।
ਅੱਛਾ, ਉੱਥੇ ਭੇਜਣੀਆਂ ਨੇਗੀਆਂ।
ਤੁਸੀਂ ਨਹੀਂ ਵਟਾਈਆਂ?
ਅਸੀਂ ਕਿੱਥੇ, ਮੈਂ ਤਾਂ ਹਜੇ ਕਹੀ ਜਾਂਦੀ ਸੀ ਮੈਂ ਕਿਹਾ ਆਟਾ ਕੱਢਾਂ ਕੋ ਉਹਨਾਂ ਤੋਂ ਹੀ ਲੈ ਕੇ ਵਟਾਵਾਂ, ਐਂ ਜੇ ਸਲਾਹ ਕਰੀ ਜਾਂਦੀ ਸੀ ਮੈਂ ਤਾਂ।
ਅਸੀਂ ਤਾਂ ਕੁਛ ਤਾਂ ਘਰੋਂ ਕੱਢ ਲਿਆ ਤੀ, ਕੁਛ ਉਹਨਾਂ ਤੋਂ ਪਵਾ ਲਿਆ, ਅੱਧ ਦਾ ਉਹਨਾਂ ਤੋਂ ਪਵਾ ਲਿਆ, ਅੱਧ ਦਾ ਮੈਂ ਘਰੇ ਕੱਢ ਲਿਆ ਤੀਗਾ।
ਵਧੀਆ ਚਿੱਟੀ ਚਿੱਟੀਆਂ ਸੇਵੀਆਂ ਨੇ ਹਨਾ।
ਨਾ ਹੋਰ ਬਾਹਲੀਆਂ ਸੋਹਣੀਆਂ ਵੱਟ ਕੇ ਜਾਂਦਾ, ਇਹ ਵਾਰੀ ਆਉਂਦਾ ਉਹ ਭਿੱਖੀ ਦਾ ਮੁੰਡਾ।
ਅੱਛਾ, ਤੇ ਹੋਰ ਹੋਰ ਠੀਕ ਹੋ?
ਹੂੰ, ਵਧੀਆ ਵਧੀਆ, ਠੀਕ ਆਂਗੇ।
ਮੈਂ ਤੈਨੂੰ ਐ ਪੁੱਛਦੀ ਤੀਗੀ, ਮੈਂ ਕਿਹਾ ਪੈਨਸ਼ਨ ਆਈ ਪਈ ਹੈ, ਲਿਆਂਦੀ?
ਹਾਂ, ਪਿਲਸਣ ਤਾਂ ਮੈਂ ਲਿਆਈ ਸਿੰਦਰੇ, ਤੂੰ ਇੱਧਰ ਉੱਧਰ ਜੇ ਕਿਵੇਂ ਝਾਕਦੀ ਹੈਗੀ?
ਹੈਂ, ਮੈਂ ਤਾਂ ਐ ਝਾਕਦੀ ਆ ਬੇਬੇ, ਮੈਂ ਆਖਿਆ, ਮੈਂ ਕਿਹਾ ਪੈਨਸ਼ਨ ਤਾਂ ਮਗਰੋਂ ਆਉਂਦੀ ਐ, ਪਹਿਲਾਂ ਕਹਿਣ ਲੱਗ ਜਾਂਦੀਆਂ ਨੇ ਵੀ ਬੇਬੇ ਦੀ ਪੈਨਸ਼ਨ ਆਊ, ਪੈਨਸ਼ਨ ਆਊ, ਖੋਹ ਲੈਂਦੀਆਂ ਨੇਗੀਆਂ।
ਇਹ ਤਾਂ ਤੇਰੀ ਗੱਲ ਹੈਗੀ ਨਾ ਸੱਚੀ, ਮੈਂ ਝੂਠ ਨਹੀਂ ਤਾਂ ਬੋਲਿਆ।
ਹਾਂ,
ਪੱਗ ਪਹਿਲਾਂ ਖਿੱਚ ਲੈਂਦੀਆਂ ਨੇਗੀਆਂ, ਫਿਰ ਹੁਣ ਬੁਢੇਪਾ ਹੈਗਾ, ਹੁਣ ਮੈਂ ਕਿਹਦੇ ਫੜ ਕੇ ਲਿਆ ਕੇ ਦੇ ਦਾਂ? ਕੋਈ ਕੁੜੀ ਆ ਗਈ ਹੁਣ, ਉਪਰੀ ਪਰਾਈ ਕੁੜੀ ਆ ਗਈ, ਅਗਲੀ ਕਹੂ ਕੁੜੇ ਬੁੜੀ ਪਿਲਸਣ ਲੈਂਦੀ ਹੈਗੀ, ਮੈਨੂੰ ਸੌ ਪੰਜਾਹ ਰੁਪਈਆ ਦਿੱਤਾ ਹੀ ਨੀਗਾ। ਗੁਆਂਢੀਆਂ ਦੀ ਕੁੜੀ।
ਕੋਈ ਦੋ ਤੇ ਤਾਂ ਦੋਤੀਆਂ ਆ ਜਾਂਦੇ ਨੇ, ਕੋਈ ਰਿਸ਼ਤੇਦਾਰੋਂ ਚੋਂ ਆ ਜਾਂਦਾ, ਉਹਨੂੰ ਵੀ ਆਪਾਂ ਹੁਣ ਬੁੜੀ ਬੈਠੀ ਹੁੰਦੀ ਹੈ ਜਦੋਂ, ਉਹਨੂੰ ਸ਼ਗਨ ਤਾਂ ਦਿਨ- ਦੇਣਾ ਹੀ ਪੈਂਦਾ ਹੈ ਜਾਂਦਿਆਂ ਨੂੰ ਹੈ।
ਹਾਂ
ਫੇਰ ਭਾਈ ਦਵਾਈਆਂ ਬੂਟੀਆਂ, ਸਾਰਾ ਦਿਨ ਦਵਾਈਆਂ ਬੂਟੀਆਂ ਤੋਂ ਬਿਨਾਂ ਹੋਰ ਕੋਈ ਆਪਾਂ ਨੂੰ ਉਹ ਨਹੀਂ ਹੈਗਾ, ਤੁਰਿਆ ਨਹੀਂ ਜਾਂਦਾ, ਗੋਡੇ ਸੌ ਗਿੱਟੇ ਦੁਖਦੇ ਨੇਗੇ ਬੁੜੀਆਂ ਦੇ।
ਹਾਂ, ਹੁਣ ਖੰਡ ਪਾਠ ਆ ਗਿਆ, ਖੰਡ ਪਾਠ ਆ ਗਿਆ।
ਹਾਂ
ਹੁਣ ਉਹਨਾਂ ਨੇ ਤਾਂ ਮੈਨੂੰ ਦਿੱਤਾ ਦੋ ਹਜ਼ਾਰ ਦਾ ਸੂਟ ਬਣਾ ਕੇ, ਹੁਣ ਮੈਂ ਉਹਨਾਂ ਨੂੰ ਪੰਜ ਸੌ ਵੀ ਨਹੀਂ ਦੇ ਸਕਦੀ ਜਵਾਕ ਨੂੰ।
ਹਾਂ, ਨਾ ਨਾ, ਦੇਣਾ ਪੈਂਦਾ ਹੈ, ਜੇ ਆਪਾਂ ਆਖੇ ਹੱਥ ਦੇਵਾਂਗੇ ਤਾਂ ਗਿੱਠ ਦੇਊ ਅਗਲਾ।
ਵਾਹ ਕਰਦੀਆਂ ਨਹੀਂ ਭਾਈ, ਖੋਹ ਲੈਂਦੀਆਂ ਨੇ, ਉਹਦੀ ਖੋਹ ਲੈਂਦੇ ਨੇ। ਸੱਚੀ ਹੈ ਗੱਲ ਤੇਰੀ, ਇਹ ਤਾਂ ਜਮਾ ਸੋਲਾਂ ਆਨੇ ਹੈ।
ਤੂੰ ਵੀ ਫਿਰ ਚੋਰੀ ਚੋਰੀ ਲਿਆਈ ਪੈਨਸ਼ਨ, ਕਿਹਨੂੰ ਨਾਲ ਲੈ ਕੇ ਗਈ ਸੀ?
ਮੈਂ ਤਾਂ ਮੰਨੂ ਤਿਆਰ ਹੋਈਆਂ ਦਾ ਤੀ, ਉਹਨੂੰ ਲੈ ਕੇ ਗਈ। ਭੀੜ ਤਾਂ ਨਾ ਹੈਗੀ ਤੀ ਉੱਥੇ ਵਾਧੂ।
ਅੱਛਾ
ਗੱਲ ਕਰ, ਮਿਲ ਗਈ ਮੈਨੂੰ ਫੇਰ ਵੀ।
ਅੱਛਾ, ਨਾ ਬੇਬੇ ਤੇਰੀ ਨੂੰਹ ਤਾਂ ਨਹੀਂ ਪੈਨਸ਼ਨ ਲੈਂਦੀ ਤੇਥੋਂ?
ਮੈਥੋਂ ਤਾਂ ਕੋਈ ਨਹੀਂ ਗੱਲ।
ਮੈਂ ਵੀ ਪੈਨਸ਼ਨ ਲੈ ਕੇ ਆਉਣੀ ਤੀਗੀ ਹੈਂ, ਜੇ ਮੈਨੂੰ ਪਤਾ ਹੁੰਦਾ ਮੈਂ ਲਿਆਉਂਦੀ ਤੇਰੇ ਨਾਲ ਜਾ ਕੇ। ਚੱਲ ਮੈਂ ਵੀ ਹੁਣ ਲਿਆਉਣੀ ਹੈ ਭਾਈ ਪੈਨਸ਼ਨ, ਜਾਨੀ ਆ ਫਿਰ ਭੀੜ ਭੂੜ ਹੋ ਜੂ, ਨਾਲ ਧੁੱਪ ਚੜ ਜੂ ਵਾਲੀ।
ਭੀੜ ਤਾਂ ਉੱਥੇ ਭੀੜ ਵਾਲੀ ਹੈ, ਭੀੜ ਵਾਲੀ ਹੈ।
ਹੋਰ ਜਾਨੀ ਆ।
ਕਿਵੇਂ ਤਾਈ ਜੀ, ਮੁੜ ਵੀ ਚੱਲੇ?
ਹੋਰ ਪੁੱਤ, ਹੋਰ ਕਿਵੇਂ, ਠੀਕ ਠਾਕ ਹੋ?
ਹਾਂ, ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ ਪੁੱਤ।
ਕਿਵੇਂ ਗੇੜੇ ਮਾਰਨੇ ਹੋਏ?
ਬਸ ਉਹੀ ਆ ਗਈ, ਮੈਂ ਆਖਿਆ ਬੇਬੇ ਦਾ ਪਤਾ ਲਿਆ, ਮੈਂ ਕਿਹਾ ਕਹਿੰਦੀ ਬਾਹਲੀ ਗੋਡੇ ਗੂਡੇ ਜੇ ਦੁਖਦੇ ਨੇ।
ਹੁਣ ਬੁੱਢਾ ਸਰੀਰ ਹੋ ਗਿਆ ਤਾਈ ਜੀ, ਗੋਡੀ ਦੁਖਣਗੇ।
ਹੋਰ ਫਿਰ ਮੈਂ ਕਿਹਾ ਚੱਲ ਪਤਾ ਲੈ ਕੇ ਆਉਣੀ ਆ, ਕੀ ਪਤਾ ਹੁੰਦਾ ਬੁੜਿਆਂ ਦਾ ਹਨਾ।
ਤੁਸੀਂ ਮੁੜ ਵੀ ਚੱਲੇ, ਫਿਰ ਮੇਰੇ ਕੋਲੇ ਤਾਂ ਹੋ ਜਾਂਦੇ ਮਾੜਾ ਮੋਟਾ।
ਮੈਂ ਤਾਂ ਨਾ ਉਧਰ ਜੱਗਰ ਕੇ ਨਾ ਭੋਗ ਸੀ, ਉੱਥੋਂ ਆਈ ਸੀ।
ਅੱਛਾ,
ਮੈਂ ਆਖਿਆ ਜਾਂਦੀ ਜਾਂਦੀ ਪਤਾ ਲਿਆਉਂ, ਤੁਹਾਡੇ ਬਾਹਰ ਮੂਰ ਦੀ ਲੰਘੀ ਜਾਂਦੀ ਸੀ, ਮੇਰਾ ਜੀ ਜਾ ਕਰਿਆ, ਮੈਂ ਕਿਹਾ ਚੱਲ ਜਾਂਦੀ ਜਾਂਦੀ ਪਤਾ ਲੈ ਜਾਂਦੀ ਹੈਗੀ।
ਚੱਲ ਬ ਚੱਲ ਵਧੀਆ ਹੋ ਗਿਆ ਫਿਰ, ਬਹਿ ਜਾਓ, ਮੈਂ ਚਾਹ ਪਾਣੀ ਬਣਾਉਣੀ ਆ, ਚਾਹ ਪੀ ਕੇ ਵਗ ਜਿਓ।
ਨਾ ਪੁੱਤ, ਚਾਹ ਤਾਂ ਹੁਣ ਦੇਖ ਮੈਂ ਭੋਗ ਤੋਂ ਆਈ ਆ, ਖਾ ਪੀ ਕੇ ਆਈ ਆ ਉੱਥੋਂ ਸਾਰਾ ਕੁਛ,
ਅੱਛਾ ਅੱਛਾ, ਹੋਰ ਸਾਰੇ ਠੀਕ ਨੇ ਵਧੀਆ ਪਰਿਵਾਰ 'ਚ?
ਹਾਂ, ਵਧੀਆ, ਠੀਕ ਠਾਕ। ਮੈਂ ਕਿਹਾ ਉਹ ਤਾਂ ਨਹੀਂ ਗੇੜਾ ਮਾਰਦੀ ਆ, ਮੈਂ ਕਿਹਾ ਚੱਲ ਮੈਂ ਤਾਂ ਜਾਂਦੀ ਜਾਂਦੀ ਪਤਾ ਲੈ ਜਾ।
ਚੱਲ ਵਧੀਆ ਹੋ ਗਿਆ ਆ ਗਏ। ਮੈਂ ਵੀ ਆਖਿਆ, ਮੈਂ ਕਿਹਾ ਮੈਨੂੰ ਆਵਾਜ਼ ਜੀ ਤਾਂ ਲੱਗੀ ਜਾਂਦੀ ਐ, ਜਦੋਂ ਮੈਂ ਗੇਟ ਖੋਲਿਆ ਤੁਸੀਂ ਮੁੜ ਵੀ ਚੱਲੇ ਇੰਨਾ ਛੇਤੀ। ਮੈਂ ਕਿਹਾ ਮੁੜ ਵੀ ਚੱਲੀ ਲੈ।
ਬਸ ਆ ਬੇਬੇ ਨਾਲ ਦੋ ਕੁ ਗੱਲਾਂ ਹੀ ਕਰੀਆਂ ਤੇ ਮੈਂ ਕਿਹਾ ਚੱਲ ਮੈਂ ਜਾਂਦੀ ਹਾਂ, ਮੇਰੇ ਵੀ ਕੰਮ ਬਲਾਈ ਪਏ ਨੇ ਘਰੇ।
ਕੰਮ ਤਾਂ ਇਕੱਲੇ ਬੰਦੇ ਦੇ ਨਿਬੜਦੇ ਨਹੀਂ।
ਹੋਰ ਤੜਕੇ ਮੈਂ ਸਦੇਹਾ ਬਾਗੀ ਸੀ ਉਹਨਾਂ ਦੇ।
ਅੱਛਾ, ਚਾਹ ਨੂੰ ਤਾਂ ਕੀ ਟਾਈਮ ਲੱਗਦਾ ਸੀ, ਦੋ ਮਿੰਟ ਵੀ ਨਹੀਂ ਸੀ ਲੱਗਦੇ ਚਾਹ ਨੂੰ ਤਾਂ।
ਹੋਰ ਤੇ ਨਾ ਨਾ, ਚਾਹ ਬਸ ਮੈਂ ਉਧਰ ਅੱਜ ਪੁੱਜ ਕੇ ਆਈ ਆਂਗੀ, ਉਹਨਾਂ ਨਾਲ ਰਿਸ਼ਤੇਦਾਰੀ ਜੀ ਤੀ, ਸਦੇਹਾ ਬਾਗੀ ਤੀ ਮੈਂ।
ਅੱਛਾ,
ਹੋਰ ਮੈਂ ਮੈਂ ਕਿਹਾ ਚੱਲ ਜਾਂਦੀ ਜਾਂਦੀ ਪਤਾ ਜਾ ਲੈ ਜਾ।
ਚੱਲ ਠੀਕ ਹੈ।
ਆ ਗਿਆ ਸਪਰੇਅ ਕਰਕੇ?
ਉਹ ਹਾਂ ਬੇਬੇ, ਕਰਾਤੀ ਬਰੇ।
ਚੱਲ ਚੰਗਾ,
ਅੱਠ ਨੌ ਜਾਣੇ ਸੀਗੇ, ਉਹ ਦੋ ਘੰਟਿਆਂ 'ਚ ਹੀ ਕਰ ਗਏ ਸਾਰੇ ਬਾਣ ਤੇ।
ਚੱਲ ਵਧੀਆ ਹੋ ਗਿਆ।
ਸਪਰੇਅ ਵੀ ਬੇਬੇ ਬਾਲੀ ਮਹਿੰਗੀ ਹੁੰਦੀ ਆ, ਆਹ ਪੰਦਰਾਂ ਹਜ਼ਾਰ ਦੀ ਐ।
ਫਿਰ ਪੈਸੇ ਤਾਂ ਹੀ ਲੱਗਦੇ ਨੇ। ਤੇ
ਹੋਰ ਤੂੰ ਸਵੇਰੇ ਸਵੇਰੇ ਕਿੱਧਰ ਭਾਗੀ ਸੀ?
ਮੈਂ ਪੈਨਸ਼ਨ ਲੈਣ ਗਈ ਸੀ।
ਲਈ ਬਣਸਣ ਤਾਂ ਬੁੜਿਆਂ ਨੂੰ ਨਜ਼ਾਰਾ ਹੈ ਨਾ, ਚੜੇ ਮਹੀਨੇ ਪੰਦਰਾਂ ਹਜ਼ਾਰ ਮਿਲ ਜਾਂਦਾ।
ਹਾਂ, ਉਹ ਮਿਲ ਜਾਂਦਾ। ਹਾਂ
ਉਹ ਪੰਦਰਾਂ ਹਜ਼ਾਰ ਮਗਰ ਹਾਂ ਕਹੀ ਇਹਨੇ, ਪੰਦਰਾਂ ਸੌ ਹੀ ਮਿਲਦਾ ਤੁਹਾਨੂੰ ਤਾਂ।
ਹਾਂ, ਪੰਦਰਾਂ ਸੌ ਮਿਲਦਾ, ਪੰਦਰਾਂ ਸੌ।
ਅੱਛਾ ਬੇਬੇ, ਤੈਨੂੰ ਐਂ ਪਤਾ ਹੈਗਾ ਵੀ ਇਹ ਪੈਨਸ਼ਨ ਲਾਈ ਕਿਹਨੇ ਹੈ?
ਇਹ ਬਾਦਲ ਸਾਹਿਬ ਨੇ।
ਅੱਛਾ, ਉਦੋਂ ਕਿੰਨੀ ਕੁ ਸੀਗੀ?
ਉਦੋਂ ਪਹਿਲਾਂ ਚੱਲਦੀ ਚੱਲਦੀ ਸ਼ੁਰੂ ਤੋਂ ਥੋੜੀ ਥੋੜੀ ਚੱਲਦੀ ਚੱਲਦੀ ਸਾਢੇ ਤਿੰਨ ਸੌ ਕਰਤੀ ਤੀ ਉਹਨੇ।
ਮੈਂ ਤਾਂ ਇੱਥੇ ਵੱਡੇ ਬੁੜੇ ਦੱਸੀ ਜਾਂਦੇ ਆ, ਕਹਿੰਦੇ ਉਦੋਂ ਪਹਿਲਾਂ ਇਹ ਪਚੱਤਰ ਰੁਪਏ ਵੀ ਸੀਗੀ।
ਬਸ ਸੱਤਰ ਪੰਜਾਹ ਤੋਂ ਚੱਲੀ ਤੀ, ਪੰਜਾਹ ਤੋਂ ਚੱਲਦੀ ਜਦੋਂ ਬਾਦਲ ਆ ਗਿਆ ਨਾ, ਫਿਰ ਉਹਨੇ ਸਾਢੇ ਤਿੰਨ ਸੌ ਇਕੱਠੀ ਕਰਤੀ ਤੀ।
ਅੱਛਾ, ਬਾਅਦ ਉਹ ਮੈਂ ਤੈਨੂੰ ਐਂ ਕਹਿਣਾ ਹੈਗਾ ਵੀ ਚੱਲ ਹੁਣ ਤਾਂ ਪੰਦਰਾਂ ਸੌ ਆ ਜਾਂਦੀ ਹੋਊਗੀ, ਤੇ ਆਪਦੇ ਕੋਲ ਹੀ ਰੱਖਦੀਆਂ, ਕਿਸੇ ਨੂੰ ਦਿਆ ਨਾ ਕਰ।
ਹਾਂ ਹਾਂ, ਹੁਣ ਪੰਦਰਾਂ ਸੌ ਰਹਿ ਜਾਂਦੀ ਹੈ ਕਿਤੇ ਬਸ।
ਚੱਲ ਤੂੰ ਐਂ ਕਰ ਫਿਰ, ਹੁਣ ਤਾਂ ਵਧੀਆ ਆਉਣ ਲੱਗ ਗਈ। ਜਾਂਦਾ ਜਾਂਦਾ ਚੰਨੀ ਵਧਾ ਗਿਆ ਸੀ, ਪਰ ਇਹਨੇ ਨਹੀਂ ਭਗਵੰਤ ਮਾਨ ਨੇ ਕੁਝ ਵੀ ਕਰਿਆ ਹਨਾ।
ਬਸ ਇਹਦਾ ਤਾਂ ਬੇੜਾ ਬੈਠ ਗਿਆ, ਇਹਨੇ ਤਾਂ ਹਜ਼ਾਰ ਰੁਪਈਆ ਕਹਿ ਕੇ ਮੁੱਕਰ ਗਿਆ, ਹਜੇ ਦਿੱਤੇ ਨਹੀਂ।
ਉਹ ਤੁਸੀਂ ਕਿਹੜਾ ਜੰਗ ਲੜ ਕੇ ਆਈਓ ਵੀ ਤੁਹਾਨੂੰ ਹਜ਼ਾਰ ਮਿਲ ਗਿਆ? ਤੁਹਾਨੂੰ ਹਜ਼ਾਰ ਮਿਲ ਜਾ ਕਰੂ, ਲੜ ਕੇ ਘਰੇ ਬੱਸ ਚੜ ਕੇ ਉੱਡ ਜਾ ਕਰੋਗੀਆਂ।
ਮੈਂ ਬਸ ਕਿੱਥੇ ਚੜਿਆ ਜਾਂਦਾ ਹੁਣ।
ਉਹ ਬੱਸ ਵੀ ਕਿਰਾਇਆ ਫਰੀ ਹੈ, ਕਿਰਾਇਆ ਨਹੀਂ ਲੱਗਦਾ ਲੈਣ।
ਫਿਰ ਸਾਨੂੰ ਕਿਹੜੀ ਕੰਮ ਕੀ ਰੇਜ ਹੈ ਭਾਈ, ਜਿੰਨੇ ਪੰਦਰਾਂ ਸੌ ਵਾਧੂ।
ਚੱਲ ਚੰਗਾ, ਕਿਉਂ ਹਰਖੀ ਜਾਨੀ ਐ ਤੂੰ? ਮੈਨੂੰ ਐਂ ਦੱਸ, ਰੋਟੀ ਪਾਣੀ ਖਾ ਲਿਆ?
ਹਾਂ, ਖਾ ਲਿਆ, ਖਾ ਲਿਆ।
ਚੱਲ ਅੱਜ ਤਾਂ ਤੈਨੂੰ ਚਾਅ ਚੜਿਆ ਪਿਆ ਹਨਾ, ਪੰਦਰਾਂ ਸੌ ਗੀਜੇ 'ਚ ਪੈ ਗਿਆ।
ਹਾਂ, ਹੋਰ ਹੋਰ ਚੌ ਚੜਿਆ ਪਿਆ, ਹੋਰ ਚੌ ਚੜਿਆ ਪਿਆ ਕਿ ਦੀਵੇ ਬੁਝੇ ਪਏ ਨੇ।
ਹੋਰ।
ਯਾਰ ਲੇਟ ਹੋ ਗਿਆ। ਅੱਜ ਤਾਂ ਤਰੀਕ ਵੀ ਦੋ ਆ ਓਏ, ਫੀਸ ਭਰਨੀ ਅੱਜ ਲਾਸਟ ਦਿਨ ਆ। ਪੈਸੇ ਦੇਖਾਂ, ਬਾਈ ਨੇ ਤਾਂ ਪੈਸੇ ਦੇ ਤੇ ਸੀਗੇ, ਹੈਗੇ ਨੇ ਪੂਰੇ ਪੈਸੇ ਯਾਰ। ਉਹ ਤਾਂ ਦਸ ਦਸ ਦੀ ਰਹਿ ਗਏ ਮਗਰ, ਪੰਜ ਸੌ ਰੁਪਈਆ ਘੱਟਦਾ ਓਏ। ਪੰਜ ਸੌ ਰੁਪਈਆ ਹੁਣ ਜੇ ਬਾਈ ਤੋਂ ਮੰਗੂ, ਉਹ ਗਾਲਾਂ ਦਊਗਾ ਵੀ ਤੈਨੂੰ ਮੈਂ ਪੈਸੇ ਦੇ ਤੇ ਸੀਗੇ। ਐਂ ਕਰਦਾ, ਕੱਲ੍ਹ ਬੇਬੇ ਨੂੰ ਪੈਨਸ਼ਨ ਦਵਾ ਕੇ ਤਾਂ ਲਿਆਂਦੀ ਆ, ਬੇਬੇ ਤੋਂ ਮੰਗ ਲੈਂਦੇ ਹਾਂ, ਕੀ ਆ ਦੇ ਹੀ ਦੇਵੇ, ਹੋਰ ਤਾਂ ਕੋਈ ਹੱਲ ਨਹੀਂ ਹੈਗਾ ਹੁਣ।
ਬੇਬੇ।
ਹਾਂ।
ਕਿਵੇਂ ਆ?
ਠੀਕ ਆ।
ਉਹ ਸੀਗਾ, ਮੈਂ ਨਾ ਫੀਸ ਭਰਨੀ ਸੀਗੀ ਅਤੇ ਬਾਈ ਨੇ ਮੈਨੂੰ ਪੈਸੇ ਦੇ ਦਿੱਤੇ ਸੀ ਪਰਸੋਂ ਚੌਥੇ, ਅਤੇ ਉਹ 'ਚੋਂ ਨਾ ਮੈਥੋਂ ਪੰਜ ਕੁ ਸੌ ਰੁਪਈਆ ਚੱਲ ਗਿਆ।
ਹਾਂ ਹਾਂ।
ਮੈਨੂੰ ਪੰਜ ਕੁ ਸੌ ਰੁਪਈਆ ਦੇ।
ਮੇਰੇ ਕੋਲ ਤਾਂ ਹੈ ਨਹੀਂ ਹੁਣ ਪੰਜੀ ਵੀ ਨਹੀਂ।
ਕਿਉਂ ਪੰਜੀ ਕਿਉਂ ਨਹੀਂ ਹੈਗੀ ਬੇਬੇ? ਕੱਲ੍ਹ ਤਾਂ ਤੈਨੂੰ ਪੈਨਸ਼ਨ ਦਵਾ ਕੇ ਲਿਆਂਦੀ ਹੈਗੀ।
ਜਮਾ ਦਬਾ ਕੇ ਲੈ, ਜਮਾ ਨਹੀਂ ਮੈਂ ਮੁੱਕਰਦੀ, ਪਰ ਸਾਰੇ ਹੀ ਚੱਲ ਗਏ। ਮੇਰੇ ਕੋਲ ਤਾਂ ਪੈਸਾ ਇੱਕ ਨਹੀਂ। ਮੇਰੇ ਤਾਂ ਗੀਜਾ ਦੇਖ ਲੈ, ਜੇ ਫਰੋਲ ਲੈ, ਬਟੂਆ ਦਿਖਾ ਦਿੰਦੀ ਹਾਂ ਤੈਨੂੰ।
ਬੇਬੇ, ਕੱਲ੍ਹ ਤਾਂ ਤੈਨੂੰ ਪੈਨਸ਼ਨ ਦਵਾ ਕੇ ਲਿਆਂਦੀ, ਇਦੂ ਬਾਅਦ ਇਹ ਚੱਲ ਕਿੱਥੇ ਗਏ?
ਦ ਵੇ ਜੇ
ਨਾ ਤਾਂ ਕੋਈ ਆਪਣੇ ਘਰੇ ਆਇਆ, ਨਾ ਤੂੰ ਕਿਤੇ ਗਈ ਹੈਗੀ।
ਤੂੰ ਮੇਰੀ ਗੱਲ ਸੁਣਦਾ, ਜਿਹੜੇ ਮੈਂ ਫੜ ਕੇ ਵਰਤ ਲੈਂਦੀ ਹਾਂ, ਮੈਂ ਸਭ ਦੇ ਉਧਾਰੇ ਦੇ ਤੇ।
ਵਰਤ ਕਿੱਥੇ ਲੈਨੀ ਆ ਤੂੰ? ਤੈਨੂੰ ਤਾਂ ਕਿਤੇ ਲੋੜ ਹੀ ਨਹੀਂ ਪੈਂਦੀ ਪੈਸਿਆਂ ਦੀ।
ਪੈਸਿਆਂ ਦੀ ਤਾਂ ਲੋੜ ਪੈਂਦੀ ਰਹਿੰਦੀ ਹੈ ਮੈਨੂੰ, ਇਹ ਕਾਹਨੂੰ ਕਹਿਣਾ ਤੂੰ?
ਬੇਬੇ, ਦੇਖ ਲੈ, ਜੇ ਪੰਜ ਕੁ ਸੌ ਰੁਪਈਆ ਹੈਗਾ ਮੈਂ ਤੈਨੂੰ ਦੇ ਦੂੰਗਾ।
ਮਹਾ ਮੈਂ ਤੈਨੂੰ ਸਹੁੰ ਲੈ ਲੈ ਜਿੱਡੀ ਲੈਣੀ ਹੈਗੀ। ਉਹ ਬਟੂਆ ਦੇਖ ਲੈ ਮੇਰਾ ਚੱਕ ਕੇ, ਉਹ ਪਿਆ ਗਾ। ਜੇ ਬਟੂਆ ਅਮ, ਪੈਸੇ ਹੁਣ ਮੈਂ ਲੁਕੋ ਕੇ ਰੱਖਾਂ?
ਉਹ ਬੇਬੇ, ਮੈਂ ਫੀਸ ਭਰਨੀ ਆ, ਨਹੀਂ ਦੀ ਫਿਰ ਨਾ ਜੁਰਮਾਨਾ ਲੱਗ ਜਾਊ, ਅੱਜ ਲਾਸਟ ਤਰੀਕ ਆ ਗਈ।
ਤੂੰ ਉਹ ਤੋਂ ਅਵਤਾਰ ਤੋਂ ਪੁੱਛ ਲੈ।
ਬੇਬੇ, ਮੈਥੋਂ ਵੀ ਸਹੁੰ ਖਵਾ ਲਾ ਚਾਹੇ, ਤੈਨੂੰ ਐਂ ਲੱਗਦਾ ਹੋਊਗਾ ਵੀ ਇਹ ਤਾਂ ਜਾਣ ਕੇ ਪੈਸੇ ਮੰਗਦਾ ਵੀ ਹਾਂ ਮੈਂ ਪੈਨਸ਼ਨ ਦਵਾ ਕੇ ਲਿਆਇਆ। ਬੇਬੇ, ਮੈਂ ਤਾਂ ਨਹੀਂ ਮੰਗਦਾ, ਮੈਂ ਫੀਸ ਭਰਨੀ ਹੈਗੀ, ਮੇਰੇ ਕੋਲ ਸੱਚੀ ਪੈਸੇ ਚੱਲ ਗਏ। ਮੈਂ ਤੈਨੂੰ ਹੱਥ ਨੇ ਪੈਸੇ ਲਿਆ ਕੇ ਦੇ ਦੂੰਗਾ, ਮੈਂ ਕਿਹੜਾ ਉਹ ਕਰਦਾਗਾ, ਮੈਂ ਕਿਸੇ ਤੋਂ ਉਧਾਰੇ ਲੈਣੇ ਨੇ, ਉਹ ਤੈਨੂੰ ਉਹ ਦੇ ਦੂਗਾ ਕੀ ਆ, ਮੈਂ ਤੈਨੂੰ ਦੇ ਦੂੰ ਪੈਸੇ।
ਮੇਰੇ ਮੇਰੇ ਕੋਲ ਤਾਂ ਪੰਜ ਰੁਪਈਏ ਨਹੀਂ। ਜੇ ਸਹੁੰ ਲੈਣੀ ਆ ਸਹੁੰ ਲੈ ਲੈ, ਬਟੂਆ ਦੇਖਣਾ ਬਟੂਆ, ਗੀਜਾ ਜੇ ਫਰੋੜਨਾ ਉਹ ਫਰੋੜ ਲੈ। ਮੇਰੇ ਤਾਂ ਸਾਰੇ ਪੈਸੇ ਲਏ, ਅਵਤਾਰ ਨੂੰ ਪੁੱਛ ਲੈ ਜਾ ਕੇ, ਉਹ ਤੋਂ ਮਿਲ ਜਾਣਗੇ।
ਓਹੋ ਬੇਬੇ, ਤੂੰ ਮੈਨੂੰ ਐਂ ਤਾਂ ਦੱਸ ਦੇ ਪੈਸੇ ਲੱਗ ਕਿੱਧਰ ਗਏ?
ਵੇ ਲੱਗ ਕੇ ਜਿਹੜੇ ਮੈਂ ਧਾਰੇ ਫੜਦੀ ਆ ਉਹ ਮੈਂ ਦੇ ਦਿੰਨੀ ਆ।
ਚੱਲ ਫਿਰ ਮੈਂ ਤਾਂ ਆਪ ਹੀ ਕਰ ਲੂੰ ਕੋਈ ਹੱਲ, ਤੂੰ ਹੀ ਜਵਾਬ ਦੇ ਦੇ ਮੈਨੂੰ।
ਆਹੋ।
ਉਹ ਬੈਠੀ ਐ ਐਡੀ ਦੂਰ। ਚੱਲ।
ਕਿੱਧਰ ਫਿਰਦੇ ਛਿੰਦਾ ਡੋਲੂ ਚੱਕੀ ਤੜਕੀ ਤੜਕੀ?
ਹੋਰ ਬੇਬੇ ਠੀਕ ਹੈ?
ਹਾਂ, ਮੈਂ ਤਾਂ ਠੀਕ ਹਾਂ।
ਉਹ ਨਾ ਅੱਜ ਸਾਡੇ ਜੰਮਿਆ ਨਹੀਂ ਹੈਗਾ ਦੁੱਧ।
ਅੱਛਾ।
ਗੋਗੀ ਹੁਣ ਲੱਸੀ ਤੋਂ ਬਿਨਾਂ ਰੋਟੀ ਨਹੀਂ ਖਾਂਦਾ।
ਜੇ ਤਾਂ ਪਹਿਲਾਂ ਆ ਜਾਂਦੀ ਫਿਰ ਤਾਂ ਲੈ ਜਾਂਦੀ, ਹੁਣ ਤਾਂ ਸਾਰੇ ਘਰ ਲੈ ਗਏ, ਵਰਤੀ ਗਈ।
ਤੇ ਹੁਣ ਆਪ ਨੂੰ ਕਿਹੜਾ ਸਵਾਦ ਲੱਗਦੀ ਹੈਗੀ ਰੋਟੀ ਲੱਸੀ ਤੋਂ ਬਿਨਾਂ।
ਲੱਗਦੀ ਨਹੀਂ ਹੈਗੀ। ਸਾਡੇ ਤਾਂ ਰਿੜਕਣਾ ਧੋ ਕੇ ਧਰਤਾ।
ਮੈਂ ਤਾਂ ਉਹ ਮੈਂ ਕਿਹਾ ਚੱਲ ਜੇ ਥੋੜੀ ਜਿਹੀ ਮਿਲ ਜੂ, ਮੈਂ ਤਾਂ ਮੈਂ ਕਿਹਾ ਲਿਆਵਾਂ ਗਲਾਸ ਕੁ।
ਤੋ ਮਿਲ ਜਾਂਦੀ, ਭਾਵੇਂ ਦੀ ਡੋਲੂ ਭਰ ਕੇ ਲੈ ਜਾਂਦੀ। ਗੱਲ ਕਰ ਕਰਾਂ ਕੀ ਧੋਤੀ, ਰਿੜਕਣਾ ਸਾਰੇ ਲੈ ਗਏ। ਅੰਗ ਮੰਡੀ ਮਜਬੀਆਂ ਬੁਜਬੀਆਂ ਦੇ ਘਰ ਹੈਗੇ ਨੇ, ਲੈ ਜਾਂਦੇ ਨੇਗੇ।
ਹਾਂ, ਚਲ ਐ ਨਹੀਂ ਡੋਲਦੇ ਹੀ ਆ ਵੀ ਚੱਲ ਕਿਸੇ ਦੇ ਮੂੰਹ 'ਚ ਪੈ ਜੂ, ਆਪਣਾ ਇਹ ਹੋ ਜਾਂਦਾ ਹੈਗਾ।
ਪੈ ਜਾਂਦੀ ਆ, ਹਾਂ। ਆ ਨਾ ਅਸੀਂ ਡੋਲਦੇ ਡੂਲਦੇ ਨਹੀਂ, ਸਾਡੇ ਤਾਂ ਲੱਗ ਜਾਂਦੀ ਹੈ ਸਾਰੀ।
ਅੱਛਾ।
ਹਾਂ, ਲੱਗ ਜਾਂਦੀ ਹੈ, ਸਾਡੇ ਤਾਂ ਲੱਸੀ ਭੋਰਾ ਹੀ ਰਹਿੰਦੀ। ਅਸੀਂ ਤਾਂ ਬਸ ਥੋੜੀ ਘਣੀ ਜਾਗ ਨੂੰ ਰੱਖਦੇ ਹਾਂ ਕੌਲੀ ਚ ਪਾ ਕੇ, ਬਾਕੀ ਸਾਰਾ ਰਿੜਕਣਾ ਧੋ ਕੇ ਸਮਾਰ ਕੇ ਪਹਿਲਾਂ ਹੀ ਕੰਮ ਨਿਬੇੜ ਦਿੰਦੇ ਹੈਗੇ।
ਚਲ ਊਂ ਤਾਂ ਵਧੀਆ ਹੈ, ਧੁੱਪੇ ਧਰਿਆ ਹੋਇਆ ਫਿਰ ਖੱਟੀ ਜੀ ਨਹੀਂ ਹੁੰਦੀ ਲੱਸੀ।
ਹਾਂ, ਖੱਟੀ ਜਿਹੀ ਨਹੀਂ ਹੁੰਦੀ, ਵਿੱਚ ਸਮੈਲ ਜਿਹੀ ਨਹੀਂ ਆਉਂਦੀ ਹੈਗੀ ਰਿੜਕਣੇ ਚੋਂ।
ਹਾਂ ਹਾਂ, ਸਮੈਲ ਜੀ ਨਹੀਂ ਆਉਂਦੀ।
ਤੇ ਇਹ ਤਾਂ
ਹੋਰ ਕੱਲ ਫਿਰ ਮੈਂ ਉੱਥੇ ਬਾਗੀ, ਮੈਂ ਤਾਂ ਗੋਗੀ ਨੂੰ ਪੈਨਸ਼ਨ ਲੈਣ ਉਧਰ ਦੀ ਉਧਰ ਹੀ ਬਾਗੀ ਫਿਰ।
ਅੱਛਾ।
ਮੈਂ ਕਿਹਾ ਮੈਂ ਵੀ ਕਢਾ ਲਿਆ ਮਾਂ।
ਫਿਰ ਕਢਾ ਲਈ ਤੀ?
ਤੇ ਹੋਰ ਇੰਨੀ ਖੈਰ ਭੀੜ ਨਹੀਂ ਤੀ, ਇਸ ਤਰ੍ਹਾਂ ਦੇ ਹੀ ਬਾਗੇ ਤੇ ਮੈਂ ਤਾਂ ਮਿੰਟ ਚ ਕਢਾ ਲਈ।
ਹਾਂ।
ਮੈਂ ਤਾਂ ਆਖਿਆ ਗੋਗੀ ਨੂੰ ਭਾਈ, ਮੈਂ ਕਿਹਾ ਉਧਰ ਦੀ ਉਧਰ ਚੱਲ ਮੇਰੇ ਨਾਲ ਤਾਂ ਮਾਨਸਾ, ਮੈਂ ਤਾਂ ਸੂਟ ਲੈ ਕੇ ਆਉਂਗੀ। ਮੈਂ ਤਾਂ ਜਦੋਂ ਪੈਨਸ਼ਨ ਲਿਆਉਣੀ ਆ ਇੱਕ ਅੱਧਾ ਸੂਟ ਜ਼ਰੂਰ ਲਿਆਉਣੀ ਹੈਗੀ।
ਪਰ ਇੰਨੇ ਸੂਟ ਕੀ ਕਰਦੀਆਂ?
ਲੈ ਜੇ ਘਰੇ ਲਿਆਉਂਗੀ ਨਾ ਤਾਂ ਫਿਰ ਮੰਗਣਗੇ, ਆਖਣਗੇ ਪੈਨਸ਼ਨ ਦੇ। ਤੇ ਨਾਲੇ ਮੈਂ ਆਖਿਆ, ਮੈਂ ਕਿਹਾ ਚੱਲ ਵੀ ਸੂਟ ਤਾਂ ਬਣਦਾ ਹੈਗਾ ਆਈ ਵਾਰ, ਤੇ ਘਰੇ ਕਿੱਥੇ ਛੱਡਦੇ ਨੇ ਮੈਥੋਂ ਆ, ਉਹਦੀ ਲੈ ਜਾਣਗੇ ਫੜ ਕੇ, ਆਖਣਗੇ ਉਹ ਕਹੂਗਾ ਮੈਨੂੰ ਦੇ, ਉਹ ਕਹੂਗਾ ਪੈਨਸ਼ਨ ਆ ਗਈ।
ਘਰੇ ਚੱਲ ਜਾਂਦੀਆਂ ਨੇ, ਕਬੀਲਦਾਰੀਆਂ ਨੇ, ਚੱਲ ਜਾਂਦੀਆਂ ਨੇ, ਘਰੇ ਕਬੀਲਦਾਰੀ ਹੈ।
ਕਬੀਲਦਾਰੀ ਹੈ, ਫਿਰ ਹੁਣ ਆਪ ਨੂੰ ਵੀ ਤਾਂ ਉਹ ਹੁੰਦਾ ਹੈਗਾ ਵੀ ਚੱਲ ਕੋਈ ਸੂਟ ਚੱਜ ਦਾ ਲਿਆ ਕੇ ਰੱਖ ਲਈ, ਕਿਤੇ ਲੋੜ ਪੈ ਜਾਂਦੀ ਆ ਆਉਣ ਜਾਣ ਚ।
ਐ ਤਾਂ ਪੈ ਜਾਂਦੀ ਹੈ, ਲੋੜ ਤਾਂ ਪੈਂਦੀ ਰਹਿੰਦੀ ਹੈ।
ਹੋਰ ਮੈਂ ਤਾਂ ਭਾਈ ਲਿਆਉਣੀ ਆ, ਆਈ ਵਾਰ ਲਿਆਉਣੀ ਆ ਇੱਕ।
ਆ ਤਾਂ ਫਿਰ ਸਾਡੇ ਤਾਂ ਘਰੇ ਨਹੀਂ ਲੋਟ ਆਉਂਦਾ ਹੈਗਾ ਸੁੱਖ ਨਾਲ, ਕਦੇ ਕਿਸੇ ਪਾਸੇ ਕਦੇ ਕਿਸੇ ਪਾਸੇ। ਆ ਮੰਨੂ ਦੇ ਕਾਲਜ ਦੀ ਪੜ੍ਹਾਈ ਹੈ, ਦੇਖ ਕਦੇ ਸੌ ਦੀ ਲੋੜ ਆ, ਕਦੇ ਪੰਜਾਹ ਦੀ, ਕਦੇ ਪੰਜ ਸੌ ਦੀ, ਇਹਨੂੰ ਦੇ ਦਿੰਦੇ ਕੁਝ ਕੁਛ ਉਰਾਂ ਪਰਾਂ ਚੱਲ ਜਾਂਦੇ ਨੇਗੇ।
ਘਰੇ ਨਹੀਂ ਫਿਰ ਬਚਦੇ ਪੈਸੇ, ਘਰੇ ਲਿਆ ਕੇ ਤਾਂ ਉਹਦੀ ਲੱਗ ਜਾਂਦੇ ਨੇ।
ਫਿਰ ਆਪਾਂ ਨੇ ਕਰਨੇ ਵੀ ਕੀ ਨੇ, ਜਵਾਕਾਂ ਦੇ ਕੰਮ ਆ ਜਾਣਾ ਉਹੀ ਬਥੇਰੇ ਨੇ।
ਮੈਂ ਤਾਂ ਬਸ ਮੈਂ ਤਾਂ ਥੋੜੇ ਘਾਣੇ ਦੇ ਦਿੰਦੀ ਉਹਨਾਂ ਨੂੰ, ਇੰਨੇ ਨਹੀਂ ਮੈਂ ਦਿੰਦੀ, ਮੈਂ ਤਾਂ ਆਪ ਆਪਦਾ ਵਰਤਦੀ ਆ।
ਸੂਟ ਬਣਾ ਕੇ ਸਾਰਾ ਦਿਨ ਸੂਟ ਇੰਨੇ ਕੀ ਕਰਨੇ ਨੇਗੇ, ਆਹ ਪਿਆ ਟੈਚੀ ਭਰਿਆ।
ਫਿਰ ਦਵਾਈਆਂ ਦਵਾਈਆਂ ਬੂਟੀਆਂ ਲਿਆਉਣੀਆਂ ਵਧੀਆ, ਤੇ ਆਪਾਂ ਤਾਂ ਆਪਦਾ ਵਧੀਆ ਖਰਚਾ ਕਰਦੇ ਆ, ਮੈਂ ਤਾਂ ਕੋਈ ਨਹੀਂ ਕਿਸੇ ਨੂੰ ਦਿੰਦੀ ਹੈਗੀ।
ਜੇ ਲੋੜ ਪੈਂਦੀ ਹੈ ਤਾਂ ਘਰੋਂ ਲੈ ਲੈਂਦੇ ਹਾਂ, ਨਹੀਂ ਲੋੜ ਪੈਂਦੀ ਨਹੀਂ ਸਰ ਜਾਂਦਾ, ਉਸੇ ਨਹੀਂ ਸਰ ਜਾਂਦਾ ਹੈਗਾ।
ਹੂੰ ਆਪਾਂ ਨਾ ਮੰਗੀਏ ਨਾ ਕਿਸੇ ਨੂੰ ਦੇਈਏ।
ਸੂਟ ਸੱਟਾਂ ਦਾ ਤਾਂ ਫਿਰ ਵਾਧੂ ਆ, ਮੈਨੂੰ ਦਸ ਬਣਾ ਦੇ ਉਦੋਂ।
ਹਾਂ,
ਫਿਰ ਅਗਲਾ ਕਹਿੰਦਾ ਸੂਟ ਤਾਂ ਤੈਨੂੰ ਘਰੋਂ ਬਣਾਉਂਦੇ, ਦਵਾਈ ਅਸੀਂ ਤੈਨੂੰ ਘਰੋਂ ਦਵਾਉਂਦੇ ਹਾਂ, ਤੂੰ ਵੀ ਲਸਣ ਬੋਚ ਕੇ ਉਸ ਵਾਂਗੂ ਰੱਖ ਲੈਣੀ, ਸੱਪ ਵਾਂਗੂ ਦੱਬ ਲੈਣੀ ਹੈ।
ਮੈਂ ਤਾਂ ਨਵੇਂ ਤੋਂ ਨਵਾਂ ਲਿਆਉਣੀ ਆ ਜਦੋਂ ਰਿਵਾਜ ਚੱਲਦਾ।
ਆਈ ਨਹੀਂ ਮੈਂ ਲਿਆਉਂਦੀ ਹੈਗੀ।
ਹੋਰ ਹੁਣ ਉਹ ਪੁਰਾਣੇ ਹੋ ਜਾਂਦੇ ਨੇ ਪਏ, ਹੁਣ ਇਕੱਠੇ ਲਿਆ ਕੇ ਐ ਕੀ ਕਰਨੇ ਨੇ, ਮੈਂ ਤਾਂ ਕੱਲਾ ਕੱਲਾ ਲਿਆਉਣੀ, ਜਦੋਂ ਪੈਨਸ਼ਨ ਮਿਲ ਜਾਂਦੀ ਉਹਦੀ ਲਿਆਉਣੀ।
ਹਾਂ ਫਿਰ ਮਹੀਨੇ ਪਲਸਣ ਤਾਂ ਮਹੀਨੇ ਵਾਂਗਰ ਹੀ ਮਿਲਦੀ ਹੈ, ਸਾਲ 'ਚ ਬਾਰਾਂ ਸੂਟ ਹੋ ਜਾਂਦੇ ਨੇ।
ਹਾਂ, ਹੋਰ ਫਿਰ ਪਾਟਦੇ ਵੀ ਨੇ ਬੇਬੇ, ਹੁਣ ਪਾਟਦੇ ਵੀ ਨੇ, ਗਰਮੀ 'ਚ ਕਿੰਨੇ ਪਾਟ ਗਏ।
ਤੇਰੇ ਤਾਂ ਪਾੜਦੇ ਨੇ, ਮੇਰੇ ਤਾਂ ਪਾੜਦੇ ਨਹੀਂ, ਮੇਰੇ ਤਾਂ ਲਿੱਕ ਨਹੀਂ ਪੱਟਿਆ ਹੈਗਾ।
ਮੈਂ ਤਾਂ ਜਦੋਂ ਸੜਿਆ ਜਿਹਾ ਹੋ ਜਾਂਦਾ ਸਿੱਟਦਾ ਨਹੀਂ ਮੈਂ ਤਾਂ, ਪਰ ਮੈਂ ਨਹੀਂ ਐ ਲਾਲਚ ਜਾ ਕਰਦੀ।
ਨਾ ਮੈਂ ਤਾਂ ਦਿਖਾ ਪਾਈ ਬੈਠੀ ਹਾਂ ਭੈਣੇ, ਹੌਲੀ ਜਾਨ ਜੀ ਸੌਖੀ ਰਹਿੰਦੀ ਇਹਨਾਂ 'ਚ, ਹੌਲਿਆਂ 'ਚ।
ਹਾਂ, ਨਵਾਂ ਲਿਆ ਕੇ ਪਾ ਲੈਣੀ ਆਂਗੀ। ਲਾਈ ਤਾਂ ਲੱਸੀ ਲੈਣ ਤੀਗੀ, ਮੈਂ ਕਿਹਾ ਘੁੱਟ ਲੱਸੀ ਮਿਲ ਜੂ, ਉਹ ਜਵਾਕ ਰੋਟੀ ਕੰਨੀਓ ਬੈਠਾ ਹੋਊਗਾ, ਉਹਨੇ ਜਾਣਾ ਹੈ ਡਿਊਟੀ ਤੇ ਆਪਦੇ, ਪੀ ਕੇ ਲੱਸੀ ਕਹਿੰਦਾ ਮੈਂ ਰੋਟੀ ਖਾ ਕੇ ਵਗ ਜੂੰਗਾ। ਲੈ ਮੈਂ ਤਾਂ ਉਰੀ ਗੱਲਾਂ 'ਚ ਹੀ ਲਾ ਲਈ ਤੇ ਤਾਂ ਲੈ ਮੈਂ ਤਾਂ ਜਾਨੀ ਆ ਫਿਰ।
ਮੈਂ ਵੀ ਵੀਰਪਾਲ ਨੂੰ ਬੋਲ ਮਾਰਦੀ ਆ, ਮੈਨੂੰ ਰੋਟੀ ਲਿਆ ਦੇ ਭਾਈ, ਰੋਟੀ ਖਾਣੀ ਆ ਮੈਂ ਵੀ।
ਹੋਰ ਖਾ ਲੈ ਚੰਗਾ, ਬਥੇਰਾ ਟਾਈਮ ਹੋ ਗਿਆ।
ਵੀਰਪਾਲ, ਨੀ ਵੀਰਪਾਲ, ਆ ਰੋਟੀ ਲਿਆ ਕੇ ਦੇ ਮੈਨੂੰ ਭਾਈ।
ਕੀ ਹੋ ਰਿਹਾ ਬੇਬੇ, ਕਿਉਂ ਤੜਕੀ ਤੜਕੇ ਹੋਕਰੇ ਮਾਰੀ ਜਾਨੀ ਹੈਗੀ?
ਉਹ ਰੋਟੀ ਪਕਾ ਲੈਂਦੀ, ਮੈਂ ਰੋਟੀ ਫੜਾਉਂਦੀ, ਮੈਂ ਦ-
ਕੋਈ ਨਾ, ਮੈਂ ਕੰਮ ਧੰਦਾ ਕਰ ਲਾਂ, ਫੜਾ ਦੂੰਗੀ ਰੋਟੀ, ਐਡੀ ਛੇਤੀ ਕੀ ਹੋਏਗਾ?
ਮੈਂ ਦਵਾਈ ਲੈਣੀ ਤੀ।
ਕੋਈ ਨਾ, ਲੈ ਲਈ ਦਵਾਈ, ਐ ਕਿਧਰੇ ਨੀ ਤੂੰ ਮਰਦੀ, ਬਿੰਦ ਝੱਟ ਲੇਟ ਲੈ ਲਈ, ਫੜਾ ਦੂੰਗੀ ਰੋਟੀ। ਸਾਰੇ ਤਾਂ ਮੇਰੇ ਕੰਮ ਪਏ ਨੇਗੇ।
ਬਸ ਉੱਤੇ ਤਾਂ ਐਡਾ ਧੁੱਪ ਚੜ ਕੇ ਆ ਗਈ, ਹਜੇ ਰੋਟੀ ਦਾ ਵੇਲਾ ਹੀ ਨਹੀਂ ਹੋਇਆ।
ਅੱਗੇ ਰੋਟੀ ਰੋਟੀ ਰੋਜ਼ ਹੀ ਸੁਨੇਹਾ ਖਾਨੀ ਐ ਤੂੰ ਵੀ ਅੱਜ ਭਾਈ ਲੇਟ ਹੋ ਗਏ ਅਸੀਂ।
ਨਹੀਂ ਤੁਸੀਂ ਤਾਂ ਹੀ ਗਲ ਪੈ ਜਾਂਦੀ ਹੋ।
ਮੈਂ ਤਾਂ ਆਪੀ ਗੱਲ ਪੈਣੀ ਹੈਗੀ।
ਹਾਂ, ਰੋਟੀ ਦਾ ਟਾਈਮ ਹੀ ਨਹੀਂ ਰੱਖਣ ਦਾ,
ਕੋਈ ਨਾ, ਝਾੜੂ ਪੋਚਾ ਕਰ ਲੈਣ ਦੇ, ਫੇਰ ਫੜਾਉਂਗੀ।
ਫਿਰਦੀ ਰਹੂ ਕੁਚਰ ਕੁਚਰ ਕਰਦੀ।
ਵੀਰਪਾਲਾ, ਉਹ ਵੀਰਪਾਲਾ,
ਕੀ ਕਹਿੰਦੇ ਹੋ ਜੀ? ਕਿਉਂ ਬੋਲ ਮਾਰੀ ਜਾਂਦੇ ਹੋਗੇ?
ਉਰੇ ਆ ਯਾਰ।
ਕੀ ਹੈ?
ਬਾਏ ਤਾਂ ਜਾ, ਮੇਰੀ ਗੱਲ ਸੁਣ, ਨਾਲੇ ਤਾਂ ਮੈਨੂੰ ਲਿਆ ਕੇ ਦੇ ਪਰਚੀਆਂ ਸੌਦੇ ਵਾਲੇ ਦੀਆਂ, ਉਹ ਦੇ ਆਊਂਗਾ, ਨਾਲੇ ਮੈਂ ਹੋਰ ਲਿਆਉਂਗਾ, ਪਰਚੀ ਲਿਖਤੀ ਸੀ ਤੇ ਨਾਲੇ ਚੱਕ ਲਿਆ ਪੈਸੇ।
ਅੱਛਾ, ਹਾਂ ਲਿਖੀ ਪਈ ਹੈ ਬੱਚੇ, ਲਿਆ ਤਾਂ ਨਹੀਂ ਹੈਗੀ,
ਹੋਰ ਮੈਂ ਜਾ ਆਊਂ ਮਾਨਸਾ, ਨਿਬੇੜ ਆਊਂ ਕੰਮ ਸਾਰਾ ਉਹਨਾਂ ਦਾ।
ਲਿਆਉਣੀ ਆ। ਲਓ ਜੀ।
ਆਹ ਤਾਂ ਉਹ ਹੈ ਜਿਹੜੀਆਂ ਲਿਖ ਕੇ ਦਿੱਤੀਆਂ।
ਹਾਂ, ਆ ਇੱਕ ਤਾਂ ਇਹਨਾਂ ਨਾਲ ਦੀ ਹੈਗੀ ਆ, ਇਹ ਤੇ ਲਿਖੀ ਮੈਂ ਤਾਂ ਪੇਜ ਦੇ ਤੇ।
ਆਹ ਤਾਂ ਅੱਛਾ, ਉਹ ਇਹ ਤਾਂ ਕੱਚੀ ਪਰਚੀ ਹੈ, ਪੱਕੀ ਦਾਸ ਹੈ।
ਹਾਂ,
ਸੱਤ ਹਜ਼ਾਰ ਰੁਪਈਆ ਫਿਰ ਇਹਨਾਂ ਦਾ।
ਤੇ ਬਸ ਦੇ ਆਇਓ, ਦੇ ਕੇ ਹੋਰ ਸੌਦਾ ਲੈ ਆਵਾਂਗੇ।
ਬਸ ਠੀਕ ਹੈ, ਫਿਰ ਗਾਹਾਂ ਵਾਲਾ ਆਧਾਰ ਚੱਕ ਲਿਓ।
ਹਾਂ ਹਾਂ
ਮੇਰੀ ਗੱਲ ਸੁਣ, ਜੇ ਮੈਂ ਲੇਟ ਫੋਟ ਹੋ ਗਿਆ ਨਾ ਤੇ ਨੀਰਾ ਪਾ ਦੀ ਪਸ਼ੂਆਂ ਨੂੰ।
ਹਾਂਜੀ। ਤੇ ਕਿਉਂ, ਉਹ ਭਈਆ ਕਿੱਧਰ ਗਿਆ?
ਉਹ ਬਈਆ ਤਾਂ ਵਗ ਗਿਆ, ਉਹਦਾ ਭੇਜਤਾ, ਹੁਣ ਉਹ ਤੇ ਆਸ ਵੀ ਨਾ ਰੱਖਿਓ, ਉਹ ਨਹੀਂ ਆਉਂਦਾ ਹੁਣ। ਉਹਦਾ ਹੁਣ ਤੁਹਾਨੂੰ ਪਤਾ ਤਾਂ ਹੈਗਾ ਵੀ ਆਪਣੇ ਕਿੰਨਾ ਕੁਛ ਹੋਗਾ, ਪੰਜ ਸਾਲ ਦਾ ਜਵਾਕ ਨਹੀਂ ਮਾਰਤਾ ਭਈਆਂ ਨੇ, ਉਹਦਾ ਕਰਕੇ ਇਹਨਾਂ ਨੂੰ ਪੰਜਾਬ ਚੋਂ ਭਜਾਈ ਜਾਂਦੇ ਆ।
ਹਾਂ ਹਾਂ।
ਮੈਂ ਪਹਿਲਾਂ ਹੀ ਭੇਜਤਾ, ਹੁਣ ਮੈਂ ਪਸ਼ੂਆਂ ਪਸਾਰੇ ਦਾ ਆਪ ਕਰ ਲਿਆ ਕਰੋ, ਉਹ ਤੇ ਆਸ ਨਾ ਰੱਖਿਓ, ਠੀਕ ਹੈ? ਉਹ ਨਹੀਂ ਆਉਂਦਾ ਹੁਣ।
ਤੇ ਹੁਣ ਆਪ ਨੂੰ ਪਾਉਣਾ ਪਿਆ ਕਰੂ ਨੀਰਾ?
ਹਾਂ ਹਾਂ, ਤੁਹਾਨੂੰ ਆਪ ਨੂੰ ਪਾਉਣਾ ਪਿਆ ਕਰੂ, ਜਦੋਂ ਮੇਰੇ ਕੋਲ ਟਾਈਮ ਹੋਇਆ ਮੈਂ ਪਾ ਦਿਆ ਕਰੂੰ ਆਪੇ।
ਚਲ ਕੋਈ ਨਾ, ਫਿਰ ਪਾ ਦਾਂਗੇ ਨੀਰਾ ਤਾਂ।
ਉਹ ਧਿਆਨ ਰੱਖੀ ਨਾਲੇ ਉਹਨਾਂ ਦਾ ਮਾੜਾ ਪਾਣੀ ਧਾਣੀ ਵੀ ਪਿਆ ਦੀ, ਮੈਂ ਪਾਣੀ ਧਾਣੀ ਪਿਆ ਨਹੀਂ ਹੈਗਾ।
ਚੱਲ ਠੀਕ ਹੈ ਜੀ।
ਉਹ ਤਾਂ ਮੈਂ ਦੇਖੂਗਾ, ਟਾਈਮ ਨਾਲ ਹੀ ਮੁੜੂੰਗਾ।
ਚੰਗਾ।
ਪੈਸੇ ਮੈਂ ਗਿਣੀ ਨਹੀਂ ਹੈਗੇ, ਪੈਸੇ ਤਾਂ ਗਿਣ ਲਾਂ। ਹੈਂ, ਰੁਪਈਆ ਤਾਂ ਇਹ 'ਚੋਂ ਪੰਜ ਸੌ ਘਟਣਾ ਚਾਹੀਦਾ ਸੀ ਯਾਰ, ਰੁਪਈਆ ਘਟਦਾ ਪੰਦਰਾਂ ਸੌ, ਹਜ਼ਾਰ ਰੁਪਈਆ ਕਿੱਧਰ ਗਿਆ ਯਾਰ? ਦੇਖਾਂ ਦੁਬਾਰੇ ਕੋਈ ਫਰਕ ਤਾਂ ਨਹੀਂ ਰਹਿ ਗਿਆ। ਨਾ ਯਾਰ, ਤਾਂ ਘਟਦਾ ਹੈਗਾ। ਚਲੋ ਕਈ ਵਾਰੀ ਕੋਈ ਆ ਗਿਆ, ਸਿਲੰਡਰ ਸਲੂੰਡਰ ਨਾ ਭਰਾ ਲਿਆ ਹੋਵੇ ਜਾਂ ਕੋਈ ਗੱਲ ਯਾਰ, ਘਰੇ ਘੁਰੇ ਨਾ ਚਲਾਤਾ ਹੋਵੇ। ਚਲ ਐਂ ਕਰਦਾ, ਬੇਬੇ ਦੀ ਪੈਨਸ਼ਨ ਆਈ ਹੋਈ ਹੈਗੀ, ਹਜ਼ਾਰ ਰੁਪਈਆ ਉਹ ਤੋਂ ਫੜਦਾ, ਕੋਈ ਨਾ ਕੋਈ ਹੱਲ ਤਾਂ ਫਿਰ ਕਰਨਾ ਹੀ ਪਊਗਾ। ਚਲ ਬੇਬੇ ਕੋਲੇ ਜਾਣਾ ਫਿਰ। ਬੇਬੇ, ਉਹ ਮੈਂ ਤਾਂ ਮਾਨਸਾ ਜਾਂਦਾ ਸੀ ਯਾਰ ਸੌਦੇ ਪੱਤਿਆਂ ਦੇ ਪੈਸੇ ਦੇਣ, ਉਹਦੇ ਵਿੱਚੋਂ ਪੰਜ ਸੌ ਰੁਪਈਆ ਤਾਂ ਮੈਥੋਂ ਮੰਨੂ ਲੈ ਗਿਆ ਸੀਗਾ, ਠੀਕ ਹੈ, ਹਜ਼ਾਰ ਰੁਪਈਆ ਘਟ ਗਿਆ ਹੋਰ।
ਅੱਛਾ,
ਉਹ ਮਾਰਾ ਸਿਲੰਡਰ ਸਲੂੰਡਰ ਨਾ ਭਰਾ ਲਿਆ ਹੋਵੇ, ਵੀਰਪਾਲ ਨਾ ਕੱਢ ਲਿਆ ਹੋਣਾ। ਉਹ ਤੇਰੀ ਪੈਨਸ਼ਨ ਆਈ ਹੋਈ ਹੈ, ਉਹਦੇ 'ਚ ਮੈਨੂੰ ਹਜ਼ਾਰ ਰੁਪਈਆ ਦੇ, ਫਿਰ ਉਹਦੇ ਤਾਂ ਦੇ ਕੇ ਹੀ ਆਉਣੇ ਪੈਣਗੇ।
ਮੇਰੇ ਤਾਂ ਸਾਰੇ ਚੱਲ ਗਏ,
ਤੂੰ ਕਿੱਥੇ ਚਲਾ ਦਿੰਨੀ ਐ? ਦਵਾਈ ਬੂਟੀ ਤੈਨੂੰ ਮੈਂ ਘਰੋਂ ਦਵਾਉਣਾ, ਹੋਰ ਕੋਈ ਖਰਚ ਨਹੀਂਗਾ, ਤੇਰੇ ਕਿੱਧਰ ਜਾਂਦੇ ਆ ਪੈਸੇ?
ਮੇਰੇ ਤਾਂ ਸੌ ਪੰਜਾਹ ਨਾਲ ਹੀ ਚੱਲ ਜਾਂਦੇ ਨੇ। ਮੇਰੇ ਪੈਸੇ ਪੰਦਰਾਂ ਸੌ ਕਿੰਨਾ ਕੁ ਖੜਦਾ ਹੈਗਾ? ਪਹਿਲਾਂ ਮੇਰੇ ਕੋਲ ਮੰਨੂ ਆਇਆ ਸੀਗਾ, ਹੁਣ ਮੇਰੇ ਕੋਲ ਪੈਸੇ ਕਿੱਥੇ ਨੇਗੇ?
ਬੇਬੇ ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ ਯਾਰ, ਚੜੇ ਮਹੀਨੇ ਪੰਦਰਾਂ ਸੌ ਆ ਜਾਂਦਾ, ਮਹੀਨਾ ਤਾਂ ਆ ਹੀ ਰਹਿੰਦਾ ਹੈਗਾ। ਤੂੰ ਕਿਹਨੂੰ ਲਟਾਈ ਜਾਂਦੀ ਐ, ਕਿਹਨੂੰ ਦੇਈ ਜਾਂਦੀ ਐ? ਮੇਰੇ ਤਾਂ ਧਿਆਨ 'ਚ ਹੀ ਨਹੀਂ ਆਉਂਦੀ ਗੱਲ ਵੀ ਕਿੱਧਰ ਜਾਂਦੇ ਆ ਤੇਰੇ ਪੈਸੇ। ਤੂੰ ਬਾਹਰ ਨਹੀਂ ਜਾਣਾ, ਕਿਤੇ ਰਿਸ਼ਤੇਦਾਰੀ 'ਚ ਨਹੀਂ ਜਾਣਾ, ਕੋਈ ਬੱਸ ਤੇ ਨਹੀਂ ਚੜ੍ਹਨਾ, ਕੋਈ ਤੇਰਾ ਕਿਰਾਇਆ ਨਹੀਂ ਲੱਗਦਾ। ਕ- ਕਮਾਲ ਹੋਈ ਪਈ ਐ, ਕਿੱਧਰ ਜਾਂਦੇ ਆ ਤੇਰੇ ਪੈਸੇ?
ਵੇ ਸੌ ਸੌ ਨਾ ਪੰਜਾਹ ਪੰਜਾਹ ਨਾਲ ਚੱਲ ਜਾਂਦੇ ਨੇ, ਤੁਹਾਨੂੰ ਕੀ ਪਤਾ ਲੱਗਦਾ ਹੈਗਾ? ਤੁਹਾਡੇ ਕੋਲ ਤਾਂ ਲੱਖਾਂ ਨਹੀਂ ਖੜਦਾ ਫਸਲਾਂ ਦਾ, ਮੇਰੇ ਪੰਦਰਾਂ ਸੌ ਯਾਦ ਰਹਿੰਦੇ। ਕਦੇ ਕਿਸੇ ਦੀ ਕੁੜੀ ਆਏ ਨੇ, ਕਦੇ ਕਿਸੇ ਦੀ, ਜਦੋਂ ਆ ਕੇ ਤਾਈ ਮੈਂ ਅੰਬੋ ਸਤਿ ਸ੍ਰੀ ਅਕਾਲ ਬੁਲਾਉਂਦੀਆਂ ਨੇ ਵੀ ਉਹਨਾਂ ਨੂੰ ਮੈਂ ਕੱਢ ਕੇ ਜੇਬ ਚੋਂ ਉਹਦੀ ਫੜਾ ਦਿੰਨੀ ਆਂਗੀ। ਤੂੰ ਕਿਉਂ ਛੇੜਾ ਛੇੜਦਾ ਹੈ?
ਓਹੋ, ਤੂੰ ਤਾਂ ਹੋਰ ਹੀ ਪੀੜ੍ਹੀਆਂ ਚੜ੍ਹ ਗਈ। ਮੇਰੀ ਗੱਲ ਤਾਂ ਸੁਣ ਲੈ, ਰੋਜ਼ ਤਾਂ ਨਹੀਂ ਕੁੜੀਆਂ ਆਉਂਦੀਆਂ, ਚੜੇ ਮਹੀਨੇ ਕੁੜੀ ਆਉਂਦੀਆਂ, ਸਾਲ 'ਚ ਦੋ ਵਾਰੀ ਆਜੂ, ਤਿੰਨ ਵਾਰੀ ਆਜੂਗੀ, ਚੜੇ ਮਹੀਨੇ ਪੰਦਰਾਂ ਸੌ ਆਉਂਦਾ ਯਾਰ। ਤੂੰ ਤਾਂ ਕਮਾਲ ਕਰੀ ਜਾਂਦੀ ਐ। ਤੂੰ ਹਿੱਕ ਤੇ ਧਰ ਕੇ ਲੈ ਜਾਏਂਗੀ ਰੁਪਈਏ, ਗੀਜਾਂ 'ਚ ਪਾ ਪਾ ਰੱਖੀ ਜਾਂਦੀ ਹੈਗੀ। ਜਿੱਦੇ ਮਰ ਗਈ ਉਦੇ ਵੀ ਅਸੀਂ ਕੱਢਾਂਗੇ ਗੀਜਾਂ 'ਚੋਂ। ਮੇਰੀ ਗੱਲ ਸੁਣ, ਜਦੋਂ ਫਸਲ ਆ ਗਈ ਉਦੋਂ ਤੇਰੇ ਮੋੜ ਦੂੰਗਾ ਸਾਰੇ, ਤੂੰ ਹਜ਼ਾਰ ਰੁਪਈਆ ਦੇ ਦੇ ਮੈਨੂੰ।
ਹਿੱਕ ਤੇ ਤਾਂ ਕੋਈ ਰਾਜਾ ਰਾਣਾ ਨਹੀਂ ਲੈ ਕੇ ਗਿਆ, ਸੁਣ ਲੈ ਮੇਰੀ ਗੱਲ, ਮੇਰੇ ਤਾਂ ਹੱਥ ਤੇ ਨਹੀਂ ਟਿਕਦੇ, ਵੀਰਪਾਲ ਖੋ ਕੇ ਲੈ ਜਾਂਦੀ ਹੈ ਮੈਥੋਂ ਤਾਂ। ਕਿਉਂ ਛੇੜਾ ਛੇੜਦਾ ਮੈਨੂੰ?
ਉਹ ਮੈਂ ਤੈਨੂੰ ਕਿੰਨੇ ਵਾਰੀ ਤਾਂ ਕਿਹਾ ਹੈਗਾ ਵੀ ਤੂੰ ਕਿਸੇ ਨੂੰ ਦਿਆ ਨਾ ਕਰ, ਫਿਰ ਤੂੰ ਵੀਰਪਾਲ ਨੂੰ ਪੈਸੇ ਕਿਉਂ ਦਿੰਨੀ ਐ?
ਮੈਥੋਂ ਇੱਕ ਚਕੋਡਾ ਦੇ ਕੇ ਲੈ ਜਾਂਦੀ ਹੈ ਗੀਜੇ ਚੋਂ ਕੱਢ ਕੇ।
ਬੇਬੇ, ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਮੈਂ ਹੁਣੀ ਮਾਰਦਾ ਵੀਰਪਾਲ ਨੂੰ ਬੋਲ।
ਮੈਂ ਇਸੇ ਗੱਲ ਦੀ ਮਾਰੀ ਨਹੀਂ ਬੋਲ ਦਿੱਤੀ ਵੀ ਘਰੇ ਕਲੇਸ਼ ਪਈ ਜੂ, ਮੈਂ ਪਿਲਸਣ ਲੈ ਕੇ ਕਿੱਥੇ ਜਾਣਾ ਹੈਗਾ, ਘਰ ਦੀ ਘਰ ਚ ਰਹਿ ਜਾਂਦੀ ਹੈ ਗੱਲ।
ਚੱਲ ਕੋਈ ਨਹੀਂ, ਮੈਂ ਮਾਰਦਾ ਵੀਰਪਾਲ ਨੂੰ ਬੋਲ। ਵੀਰਪਾਲ ਆ, ਉਰੇ ਆ।
ਕੀ ਹੈ ਜੀ, ਕੀ ਕਹਿੰਦੇ?
ਕਹਿਣਾ ਕੀ ਹੈ, ਤੂੰ ਬੇਬੇ ਤੋਂ ਪੈਸੇ ਕਾਹਤੋਂ ਖੋਹ ਕੇ ਲੈ ਜਾਨੀ? ਧੱਕੇ ਨਾਲ ਹੀ ਇਹਦੇ ਗਲ ਤੇ ਗੋਡਾ ਧਰ ਕੇ ਗੀਜੇ ਚੋਂ ਪੈਸੇ ਕੱਢ ਲੈਣੀ ਹੈਗੀ।
ਨਾ ਕਿਹੜੇ ਪੈਸੇ? ਮੈਂ ਕਦੋਂ ਖੋ ਕੇ ਲੈ ਕੇ ਗਈਆਂ ਬੇਬੇ ਤੋਂ ਪੈਸੇ? ਬੇਬੇ ਤਾਂ ਉਹੀ ਝੂਠੀਆਂ ਤੁਮ ਤਾਂ ਲਾਈ ਜਾਂਦੀ ਹੈ ਮੇਰੇ ਤੇ, ਹਜੇ ਇਹ ਕਸਰ ਰਹਿੰਦੀ ਸੀਗੀ।
ਨਾ ਹੋਰ ਕੀ ਮੈਂ ਝੂਠ ਬੋਲਦੀ ਹੈਗੀ? ਜਦੋਂ ਮੈਂ ਪੈਨਸ਼ਨ ਲੈ ਕੇ ਆਉਂਦੀ ਆ, ਉਹਦੀ ਤੂੰ ਗਿੱਜੇ 'ਚ ਹੱਥ ਪਾ ਲੈਣੀ ਹੈ, ਉਹਦੀ ਪਾ ਲੈਣੀ ਹੈ। ਮੈਂ ਤਾਂ ਐਂ ਡਰਦੀ ਤੀ ਕਿ ਵੀ ਲੋ- ਲੜਾਈ ਨਾ ਪਵੇ।
ਨਾ ਵੀਰਪਾਲ, ਜਿਹੜਾ ਮੇਰਾ ਹਜ਼ਾਰ ਰੁਪਈਆ ਘਟਿਆ ਹੈਗਾ ਉਹ ਵੀ ਤੂੰ ਹੀ ਕੱਢਿਆ ਨਾ, ਤੈਨੂੰ ਕੀ ਲੋੜ ਪੈਂਦੀ ਹੈ ਬੇਬੇ ਦੇ ਗੀਜੇ ਚੋਂ ਪੈਸੇ ਕੱਢਣ ਦੀ? ਮੇਰੀ ਗੱਲ ਸੁਣ ਲੈ, ਜਾਂ ਤਾਂ ਚੰਗੀ ਚੰਗੀ ਮੱਤ ਨਾਲ ਮੰਨ ਜਾ, ਨਹੀਂ ਮਨਾਉਣਾ ਤਾਂ ਮੈਨੂੰ ਆਉਂਦਾ, ਫਿਰ ਛਿੱਤਰ ਖਾ ਕੇ ਵੀ ਮੰਨੇਗੀ।
ਮੈਂ ਤਾਂ ਕੋਈ ਨਹੀਂ ਜੀ, ਮੈਂ ਤਾਂ ਐਂ ਕਿ ਬੇਬੇ ਤੋਂ ਪੈਸੇ ਲੈਤੇ ਸੀਗੇ ਸੂਟ ਲਿਆਉਣ ਖਾਤਰ, ਖੋਹੇ ਖੂਹੇ ਕੋਈ ਨਹੀਂ ਬੇਬੇ ਤੋਂ ਲੈ ਕੇ ਗਈ ਸੀਗੀ।
ਮੇਰੀ ਗੱਲ ਸੁਣ ਲੈ, ਬੰਦਿਆਂ ਵਾਂਗੂ ਮੰਨ ਜਾ, ਨਹੀਂ ਫਿਰ ਹੁਣ ਛਿੱਤਰ ਖਾ ਕੇ ਮੰਨੇਗੀ। ਸਾਰੇ ਪੈਸੇ ਬੇਬੇ ਦੇ ਤੂੰ ਕੱਢਦੀ ਰਹੀ ਐ, ਬੇਬੇ ਤਾਂ ਘਰੋਂ ਬਾਹਰ ਨਹੀਂ ਨਿਕਲਦੀ। ਚੜੇ ਮਹੀਨੇ ਪੰਦਰਾਂ ਸੌ ਰੁਪਈਆ ਆ ਜਾਂਦਾ, ਉਹ ਕਿੱਥੇ ਜਾਂਦਾ ਹੈਗਾ?
ਆਹ ਕੀ ਹੋ ਰਿਹਾ? ਸਾਰੇ ਜਣੇ ਇਕੱਠੇ ਜਿਹੇ ਬੈਠੇ ਨੇ, ਕੀ ਹੋ ਗਿਆ ਤੁਹਾਨੂੰ? ਸਾਰੇ ਜਣੇ ਚੁੱਪ ਜਿਹੇ ਕਰੇ ਬੈਠੇ ਹੋਏ।
ਉਹ ਯਾਰ ਚੁੱਪ ਕਿਵੇਂ ਕਰਨਾ ਸੀਗਾ?
ਹਾਂ।
ਬੇਬੇ ਨੂੰ ਜਿਹੜੀ ਪੰਦਰਾਂ ਸੌ ਰੁਪਈਆ ਪੈਨਸ਼ਨ ਦਿੰਦੀ ਹੈ ਸਰਕਾਰ, ਆ ਵੀਰਪਾਲ ਖੋਹ ਲੈਂਦੀ ਸੀ ਯਾਰ।
ਹਾਂ,
ਮੈਨੂੰ ਤਾਂ ਅੱਜ ਪਤਾ ਲੱਗਿਆ, ਮੈਂ ਵੀ ਆ ਜਾਣਾ ਸੀਗਾ ਕਰਿਆਨੇ ਵਾਲਿਆਂ ਦੇ ਪੈਸੇ ਦੇਣ, ਜਦੋਂ ਆਪਾਂ ਲਿਆਉਂਦੇ ਆ ਸਮਾਨ। ਉਹ ਬੇਬੇ ਨੂੰ ਹਜ਼ਾਰ ਰੁਪਈਆ ਪੁੱਛਿਆ ਸੀਗਾ, ਬੇਬੇ ਪਹਿਲਾਂ ਤਾਂ ਮੇਰੇ ਨਾਲ ਊਂ ਕਰੀ ਗਈ ਵੀ ਐਂ ਚੱਲ ਜਾਂਦੇ ਆ, ਬਾਅਦ ਚੱਲ ਜਾਂਦੇ ਆ। ਜਦੋਂ ਮੈਂ ਬੇਬੇ ਨੂੰ ਸਮਾਰ ਕੇ ਪੁੱਛਿਆ, ਫੇਰ ਕਹਿੰਦੀ ਮੈਂ ਤਾਂ ਵੀਰਪਾਲ ਉਹਦੀ ਖੋਹ ਲੈਂਦੀ ਸੀਗੀ।
ਅੱਛਾ ਬਈ, ਭਾਬੀ ਖੋਹ ਲੈਂਦੀ ਸੀ ਪੈਸੇ। ਮੈਂ ਵੀ ਨਾ ਅੱਜ ਬੇਬੇ ਤੋਂ ਪੈਸੇ ਮੰਗੇ ਸੀਗੇ ਵੀ ਬੇਬੇ ਮੈਨੂੰ ਪੰਜ ਸੌ ਰੁਪਏ ਦੇ ਦੇ, ਮੈਥੋਂ ਘੱਟ ਗਿਆ ਜਿਹੜਾ ਤੇਥੋਂ ਲੈ ਕੇ ਆ ਬਾਈ ਮੈਂ। ਇਦੋਂ ਬਾਅਦ ਚ ਬੇਬੇ ਮੈਨੂੰ ਵੀ ਐਂ ਲਾਰੇ ਜਿਹੇ ਲਾਈ ਗਈ, ਕਹਿੰਦੀ ਮੈਥੋਂ ਚੱਲ ਜਾਂਦੇ ਨੇ, ਐਂ ਹੋ ਗਿਆ, ਬਾਹ ਹੋ ਗਿਆ।
ਅੱਛਾ,
ਵੀ ਕੱਲ ਤਾਂ ਪੈਨਸ਼ਨ ਲਿਆਂਦੀ ਸੀ, ਵੀ ਇਦੋਂ ਪਹਿਲਾਂ ਕਿਵੇਂ ਚੱਲ ਗਏ?
ਮੇਰੀ ਗੱਲ ਸੁਣ ਲੈ ਵੀਰਪਾਲ, ਤੈਨੂੰ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਸਾਰੇ ਪੈਸੇ ਬੇਬੇ ਦੇ ਤੇਰੇ ਕੋਲੇ ਆ ਤੇ ਜਿਹੜਾ ਮੇਰਾ ਹਜ਼ਾਰ ਰੁਪਈਆ ਘਟਿਆ ਉਹ ਵੀ ਤੇਰੇ ਕੋਲੇ ਆ। ਬੰਦਿਆਂ ਬਣ ਕੇ ਸਾਰੇ ਪੈਸੇ ਲਿਆ।
ਮੈਥੋਂ ਗਲਤੀ ਹੋ ਗਈ ਜੀ, ਇਹ ਤਾਂ ਮੈਂ ਸੋਚੀ ਨਹੀਂ ਸੀਗਾ। ਜਿੰਨੇ ਪੈਸੇ ਬੇਬੇ ਦੇ ਮੇਰੇ ਕੋਲੇ ਪਏ ਨੇਗੇ ਉਹ ਮੈਂ ਲਿਆ ਕੇ ਦੇ ਦੇਣੀ, ਨਾਲੇ ਸੋਡੇ ਵਾਲਾ ਹਜ਼ਾਰ ਕੁਛ ਉਹਨਾਂ ਵਿੱਚੋਂ ਚੱਲ ਗਏ।
ਨਾ ਮੇਰੀ ਗੱਲ ਸੁਣ ਵੀਰਪਾਲ, ਸਰਕਾਰ ਬੁੜਿਆਂ ਨੂੰ ਪੰਦਰਾਂ ਸੌ ਰੁਪਈਆ ਦਿੰਦੀ ਹੈ, ਉਹ ਐਂ ਦਿੰਦੀ ਹੈ ਵੀ ਉਹਦੇ ਨੂੰਹ ਪੁੱਤ ਤੋਂ ਧੱਕੇ ਨਾਲ ਖੋਹ ਕੇ ਲੈ ਜਾਣ, ਗਲ 'ਚ ਗੂਠਾ ਧਰ ਕੇ ਖੋਲਣ? ਉਹ ਤਾਂ ਐਂ ਦਿੰਦੀ ਹੈਗੀ ਵੀ ਇਹ ਦਵਾਈ ਬੂਟੀ ਲਿਆਉਣ, ਇਹਨਾਂ ਦਾ ਚੱਲਦਾ ਰਹੇ, ਸਰਕਾਰ ਤਾਂ ਦਿੰਦੀ ਹੈ ਇਹ ਪੈਸੇ। ਜਾ ਜਾ ਕੇ ਪੈਸੇ ਲੈ ਕੇ ਆ।
ਲਿਆ ਦਨੀ।
ਨਾ ਹੁਣ ਤਾਂ ਲਈ ਨਾ ਉਸਨੇ ਤਾਂ ਚਲਾ ਲਾ ਦੇ, ਤੂੰ ਸੂਟ ਸਾਟ ਬਣਾ ਲਈ, ਮੈਨੂੰ ਪਿਲਸਨ ਸਵੇਰੇ ਪਰਸੋਂ ਫੇਰ ਮਿਲ ਜੂਗੀ। ਨਾ ਤਾਂ ਇਹ ਤਾਂ ਲਈ ਨਾ।
ਬੇਬੇ ਮੇਰੀ ਗੱਲ ਸੁਣ ਲੈ, ਨਾ ਤਾਂ ਮੈਨੂੰ ਦੁੱਕੀ ਦੇਣੀ ਹੈ, ਨਾ ਮੰਨੂ ਨੂੰ, ਨਾ ਵੀਰਪਾਲ ਨੂੰ। ਜਿਹੜਾ ਤੇਰਾ ਪੰਦਰਾਂ ਸੌ ਆਊਗਾ ਤੇਰੇ ਗੀਜੇ 'ਚ ਹੋਣਾ ਚਾਹੀਦਾ। ਸਿੱਧਾ ਜਵਾਬ ਦੇ ਦੀ, ਜੇ ਕੋਈ ਧੱਕਾ ਕਰੂ ਤਾਂ ਮੈਨੂੰ ਦੱਸੀ।